ਤਾਂ ਜੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Sharma Dairy Farm ਦੇ ਉੱਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਇੱਕ ਨਵੀਂ ਵੀਡੀਓ ਮੈਂ ਚੈਨਲ ਦੇ ਉੱਪਰ ਲੈ ਕੇ ਹਾਜ਼ਰ ਹੋਇਆ। ਤਾਂ ਅੱਜ ਪਹੁੰਚੇ ਹਾਂ ਜੀ ਪਿੰਡ ਹਥਨ ਦੇ ਵਿੱਚ। ਸਬੱਬੀ ਮੇਲ ਹੋ ਗਿਆ ਭਰਾ ਨਾਲ। Monu ਬੱਸੀਆਂ ਭਰਾ ਨੂੰ ਤੁਸੀਂ ਦੇਖ ਕੇ ਪਹਿਚਾਣ ਲਿਆ ਹੋਣਾ। ਜਿੰਨਾ ਭਰਾਵਾਂ ਨੂੰ ਕਬੂਤਰਬਾਜੀ ਦਾ ਸ਼ੌਂਕ ਆ ਜਾਂ ਜਿਹੜੇ ਰੱਖਦੇ ਆ ਕਬੂਤਰ, ਉਹਨਾਂ ਨੇ ਤਾਂ ਬਖੂਬੀ ਬਾਈ ਨੂੰ ਪਛਾਣ ਲਿਆ ਹੋਣਾ, ਮੈਨੂੰ ਨਾਮ ਦੱਸਣ ਦੀ ਜ਼ਰੂਰਤ ਪਈ ਨਹੀਂ। ਪਰ ਚਲੋ ਜਿਨ੍ਹਾਂ ਨੇ ਮਤਲਬ ਨਵਾਂ ਰੱਖਿਆ ਜਾਂ ਹੁਣ ਸ਼ੁਰੂ ਕੀਤਾ ਆ, ਤਾਂ ਮੈਂ ਦੱਸਦਾ ਭਰਾ ਨਾਲ। ਭਰਾ ਦਾ ਨਾਮ ਆ Monu ਬੱਸੀਆਂ, ਪੁਰਾਣਾ ਕਬੂਤਰਬਾਜ਼ ਖਿਡਾਰੀ ਆ, ਵਧੀਆ ਮੱਲ ਆ, ਚੰਗਾ ਮੱਲ ਆ, ਚੰਗੀਆਂ ਬਾਜ਼ੀਆਂ ਛੱਡਦਾ ਆ, ਚੰਗੀਆਂ ਬਾਜ਼ੀਆਂ ਜਿੱਤਦਾ। ਕਰਦੇ ਆ ਭਰਾ ਨਾਲ ਆਪਾਂ ਗੱਲਬਾਤ, ਪੁੱਛਦੇ ਆ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਬਾਰੇ ਵੀ ਕਿ ਕਦੋਂ ਸ਼ੁਰੂ ਕੀਤਾ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪਿਆ, ਤਾਂ ਸੀਜ਼ਨ 'ਚ ਕਿੰਨੀਆਂ ਕੁ ਬਾਜ਼ੀਆਂ ਛੱਡੀਆਂ, ਸਾਰੀ ਗੱਲਬਾਤ ਕਰਾਂਗੇ ਭਰਾ ਨਾਲ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਤੇ ਭਰਾ ਸਭ ਤੋਂ ਪਹਿਲਾਂ ਮੈਂ ਸਵਾਲ ਇਹੀ ਪੁੱਛੂੰਗਾ ਵੀ ਅੱਜ ਜਿੱਥੇ ਬੈਠੇ ਆਪਾਂ ਪਿੰਡ ਦੇ ਵਿੱਚ, ਕਿੰਨੇ ਕਬੂਤਰ ਛੱਡੇ ਸੀ?
ਇੱਥੇ ਵੀਰੇ ਤਿੰਨ ਛੱਡੇ ਸੀਗੇ ਆਪਾਂ।
ਅੱਛਾ।
ਹਾਂ, ਤਿੰਨਾਂ ਦੇ ਵਿੱਚ ਤਿੰਨ ਛੱਡੇ ਸੀ। ਇੱਕ ਕਬੂਤਰ ਆਪਾਂ ਸਵੇਰੇ ਛੱਡਿਆ ਸੀ ਸ਼ਾਮ ਕੇ, ਤੇ ਦੋ ਆਪਾਂ ਨੂੰ ਰਾਤ ਨੂੰ ਮਿਲ ਗਏ ਸੀਗੇ।
ਹੂੰ। ਠੀਕ ਹੈ।
ਤੇ ਹੁਣ ਇੱਕ ਕਬੂਤਰ ਆਪਣਾ ਫਿਰਦਾ ਵਾ ਤੇ ਇੱਕ ਕਬੂਤਰ ਆਪਣਾ ਬੈਠ ਗਿਆ ਸੀਗਾ, ਤੇ ਇੱਕ ਕਬੂਤਰ ਆਪਣਾ ਇੱਥੋਂ ਪਿੰਡ ਛੱਡ ਗਿਆ।
ਠੀਕ ਹੈ। ਪਿੰਡ ਛੱਡ ਗਿਆ, ਮਤਲਬ ਹੁਣ ਇੱਕ ਰਹਿ ਗਿਆ ਕੁੱਲ ਮੁਕਾ ਕੇ।
ਹਾਂ, ਪਿੰਡ ਛੱਡ ਗਿਆ। ਹੁਣ ਇੱਕ ਰਹਿ ਗਿਆ। ਹਾਂ, ਹੁਣ ਇੱਕ ਰਹਿ ਗਿਆ ਵੀਰੇ।
ਵੀ ਜਿਹੜਾ ਪਿੰਡ ਛੱਡਿਆ ਉਹਦਾ ਕਾਰਨ ਪਿੰਡ ਛੋਟਾ ਆ ਜਾਂ ਫਿਰ ਮਤਲਬ ਮੌਸਮ ਅੱਜ ਥੋੜ੍ਹਾ ਜਿਹਾ ਫਰਕ ਠੰਡਾ ਰਹਿ ਗਿਆ ਉਹਦੇ ਕਰਕੇ ਵੀ ਆ?
ਨਹੀਂ, ਉਹਦੇ ਤਾਂ ਵੀਰੇ ਇਉਂ ਆ, ਕੋਈ ਵੀ ਯਾਰ ਕਾਰਨ ਤਾਂ ਬਹੁਤ ਬਣ ਜਾਂਦੇ ਆ, ਲਾ ਲਓ ਹਨਾ, ਵੀ ਇਹਦੀ ਤਾਂ ਕੋਈ ਸਮਝ ਨਹੀਂ ਵੀ ਕਿਉਂ ਛੱਡ ਦਿੰਦੇ ਆ ਪਿੰਡ।
ਹੂੰ। ਅੱਛਾ।
ਹਾਂ, ਵੀ ਕਾਹਤੋਂ ਛੱਡਿਆ, ਕੀ ਕਾਰਨ ਆ। ਕਈ ਵਾਰੀ ਕਬੂਤਰ ਪਾਣੀ 'ਤੇ ਜਾਂ ਆਪਣਾ ਪਾਣੀ ਦਿੱਤਾ ਹੁੰਦਾ ਜਾਂ ਉਹਦੇ 'ਤੇ ਵੀ ਚਲੇ ਜਾਂਦੇ ਆ।
ਹੂੰ ਹੂੰ ਹੂੰ।
ਤੇ ਹੁਣ ਦੇਖੋ ਕੀ ਕਾਰਨ ਆ ਵੀ ਕਾਹਤੋਂ।
ਨਹੀਂ ਮਤਲਬ ਜਿਵੇਂ ਇੱਕ ਹੁੰਦਾ ਨਾ ਵੀ ਜਿਹੜੀ ਖੇਡ ਲਾਈ ਹੋਈ ਹੁੰਦੀ ਹੈ ਬੰਦੇ ਦੀ, ਕਈ ਵਾਰ ਬੰਦਾ ਖੇਡ ਲਾਉਂਦਾ ਗਰਮ ਤਾਪਮਾਨ ਦੇ ਹਿਸਾਬ ਦੀ, ਤੇ ਮੌਸਮ ਜਦੋਂ ਠੰਡਾ ਨਿਕਲ ਜੇ ਫਿਰ ਉਹ ਹਿਸਾਬ ਦਾ ਵੀ ਕੋਈ ਚੱਕਰ।
ਨਹੀਂ ਨਹੀਂ ਨਹੀਂ, ਹੁਣ ਤਾਂ ਇਉਂ ਆ ਵੀਰੇ, ਹੁਣ ਦੇਖੋ ਇੱਥੇ 49 ਕਬੂਤਰ ਛੱਡੇ ਆ ਹਨਾ, 49 ਦੇ ਵਿੱਚੋਂ ਮੰਨ ਲਓ 5-7 ਚਲੇ ਗਏ, ਬਾਕੀ ਵੀ ਉਹੀ ਪਿੰਡ ਖੜੇ ਆ ਹਨਾ।
ਹੂੰ। ਹਾਂ।
ਉਹਨਾਂ ਲਈ ਵੀ ਕਿਹੜਾ ਮੌਸਮ ਹੋਰ ਸੀਗਾ ਜਾਂ ਕੋਈ ਹੋਰ ਚੀਜ਼ ਆ, ਕੋਈ ਵੀ ਇੱਦਾਂ ਦੀ ਤਾਂ ਕੋਈ ਪ੍ਰੋਬਲਮ ਨਹੀਂ, ਉਹ ਵੀ ਕੁਦਰਤੀ ਹੁੰਦਾ ਇਹ ਕਬੂਤਰਾਂ ਦੇ ਵਿੱਚ, ਜਿਹਨੇ ਪਿੰਡ ਛੱਡਣਾ ਉਹਨੇ ਛੱਡ ਹੀ ਦੇਣਾ।
ਹੂੰ ਹੂੰ। ਅੱਛਾ। ਨਹੀਂ ਮੰਨ ਲਓ ਕੋਈ ਇਹ ਜੇ ਆਪਾਂ ਹੁਣ ਪਿੰਡ ਛੱਡਣ ਦੀ ਗੱਲ ਚੱਲ ਰਹੀ ਹੈ ਤਾਂ ਇਹ ਕੋਈ Line ਲੂਣ ਦਾ ਵੀ ਚੱਕਰ ਪੈ ਜਾਂਦਾ ਵੀ ਉਹ ਸਾਲੇ ਵੱਧ ਛੱਡ ਦਿੰਦੇ ਆ।
ਲੈਣ ਦਾ ਵੀ, ਹਾਂ, ਕੋਈ ਲੈਣ ਦਾ ਵੀ ਫਰਕ ਪੈ ਜਾਂਦਾ ਵਾ, ਜਾਂ ਕੋਈ ਜਿਵੇਂ ਲਾ ਲਓ ਵੀ ਵਧੀਆ blood ਆ ਜਿਹੜਾ, ਹਾਂ, ਕੋਈ ਗਰਮ ਹੁੰਦੇ ਆ, ਹਾਂ, ਗੇੜਾ ਗੂੜਾ, ਹਾਂ ਇੱਦਾਂ, ਹਾਂ, ਛੱਡ ਜਾਂਦੇ ਆ ਜਾਂ।
ਹੂੰ। ਤੇ ਗਰਮ ਹੁੰਦੇ ਆ ਜ਼ਿਆਦਾ, ਜਿਹੜਾ ਗੇੜਾ ਵੱਡਾ ਪਾਉਂਦੇ ਨੇਗੇ ਉਹ ਛੱਡ ਜਾਂਦੇ ਜ਼ਿਆਦੇ। ਅੱਛਾ। ਤੇ ਬਾਈ ਇੱਕ ਹੁਣ ਮੈਂ ਸਵਾਲ ਤੁਹਾਨੂੰ ਪੁੱਛੂ ਤੁਹਾਡੇ ਜ਼ਿੰਦਗੀ ਦੇ ਬਾਰੇ ਵੀ ਕਦੋਂ ਸ਼ੁਰੂ ਕੀਤਾ, ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਦੋਂ ਕਰੀ, ਮਤਲਬ ਕਬੂਤਰਬਾਜੀ ਦੀ ਸ਼ੁਰੂਆਤ ਕਦੋਂ ਕਰੀ ਸੀ?
ਕਬੂਤਰਬਾਜੀ ਦਾ ਜਿਹੜਾ ਆਪਣਾ ਸਫ਼ਰ ਆ ਵੀਰੇ, ਉਹ ਨਾ ਆਪਣੇ ਜਾਣੀ ਕਿ ਲਾ ਲਓ ਵੀ ਦਾਦਾ ਜੀ ਤੋਂ ਸ਼ੁਰੂ ਆ, ਬਹੁਤ ਟਾਈਮ ਦੇ ਪੀੜ੍ਹੀ ਤੋਂ ਪੀੜ੍ਹੀ ਚੱਲ ਰਿਹਾ।
ਅੱਛਾ, ਮਤਲਬ ਖਾਨਦਾਨੀ ਚੱਲਦੀ ਆ ਰਹੀ ਹੈਗੀ।
ਹਾਂ, ਪੀੜ੍ਹੀ ਤੋਂ ਪੀੜ੍ਹੀ ਚੱਲ ਰਿਹਾ। ਪਹਿਲਾਂ ਦਾਦਾ ਜੀ ਨੂੰ, ਫਿਰ ਬਾਪੂ ਨੂੰ ਹੋਇਆ, ਫਿਰ ਵੱਡੇ ਭਰਾ ਨੂੰ, ਫਿਰ ਅਸੀਂ ਤਿੰਨ ਭਰਾ ਵਾਂ, ਇੱਦਾਂ ਇੱਦਾਂ ਵਾ, ਬਾਕੀ ਬਾਹਰ ਨੇ ਸਾਰੇ।
ਹੂੰ ਹੂੰ। ਅੱਛਾ।
ਅਤੇ ਮੈਂ ਸੀਗਾ ਹੁਣ ਵੀ ਉਦੋਂ ਬਾਅਦ ਸਟੱਡੀ ਕਰਕੇ ਇੱਧਰ ਨੂੰ ਸੌਖ ਪੈ ਗਿਆ। ਪਹਿਲਾਂ ਬਾਪ ਦੇ ਭਜਾਉਂਦੇ ਸੀਗੇ ਅਤੇ ਕਬੂਤਰ ਘਰੇ ਹੈਗੇ ਹੀ ਸੀਗੇ, ਜਾਣੀ ਕਿ ਬਾਜ਼ੀਆਂ ਨਹੀਂ ਛੱਡਦੇ ਸੀ।
ਅੱਛਾ ਜੀ। ਇਹ ਬਾਜ਼ੀ ਨਹੀਂ ਛੱਡਦੇ ਤੇ।
ਹਾਂ, ਅਤੇ
ਤੇ ਬਈ ਬਾਜ਼ੀਆਂ ਫਿਰ ਕਦੋਂ ਛੱਡਣ ਲੱਗੇ ਯਾਰ, ਕਿਵੇਂ ਮਨ 'ਚ ਖਿਆਲ ਆਇਆ ਵੀ ਯਾਰ ਆਪਾਂ ਵੀ ਬਾਜ਼ੀਆਂ ਛੱਡ ਕੇ ਦੇਖਣੀਆਂ ਨੇ?
ਇਹ ਨਾ ਵੀਰੇ ਜਿਵੇਂ ਲਾ ਲਓ ਤੁਸੀਂ ਪਹਿਲਾਂ ਬਾਪੂ ਹੁਣੀ ਜਿਵੇਂ ਬਾਜ਼ੀਆਂ ਛੱਡਦੇ ਸੀਗੇ, ਉਦੋਂ ਬਾਅਦ ਨਾ ਕਬੂਤਰ ਚੋਰੀ ਹੋ ਗਏ ਬਹੁਤ।
ਹੂੰ। ਅੱਛਾ।
ਉਹ ਬਸ ਵੀ ਉਦੋਂ ਬਾਅਦ ਵੀ ਊਈਂ ਮੈਂ ਹੈ ਨਹੀਂ ਸੀਗਾ, ਬਾਕੀ ਬਾਹਰਲੇ ਬਾਹਰ ਚਲੇ ਗਏ ਦੋਨੇ ਭਰਾ, ਅਤੇ ਇੰਡੀਆ 'ਚ ਮੈਂ ਪਰ ਉਦੋਂ ਸਟੱਡੀ ਕਰਦਾ ਸੀਗਾ।
ਹਾਂ। ਅੱਛਾ,
ਅਤੇ ਉਦੋਂ ਬਾਅਦ ਸਟੱਡੀ ਕਰਨ ਤੋਂ ਬਾਅਦ ਬਲਦ ਭਜਾਉਣ ਲੱਗੇ 2002 ਦੇ ਵਿੱਚ।
ਠੀਕ ਹੈ।
ਉਹ ਦੋ ਦੇ ਵਿੱਚ 14 ਸਾਲ ਲਾ ਲਓ ਵੀ 2 ਤੋਂ ਲੈ ਕੇ 10 ਸਾਲ 12 ਸਾਲ ਬਲਦ ਭਜਾਏ। 2014 ਦੇ ਵਿੱਚ ਖੇਡ ਬੰਦ ਹੋ ਗਈ ਸੀ ਬਲਦਾਂ 'ਤੇ ਹਾਂ ਰੋਕ ਲੱਗ ਗਈ ਸੀ।
ਬਲਦ ਭਜਾਉਣ ਦੀ ਰੋਕ ਲਾਤੀ ਸੀ। ਹੂੰ
ਉੱਧਰੋਂ ਹਟਣ ਨਾਲ ਹੁਣ ਮੰਨ ਲਓ ਵੀ ਜਿਵੇਂ ਬਾਹਰ ਜਾਂਦੇ ਹਾਂ ਆਪਾਂ ਹੈ ਨਾ, ਖੇਡਾਂ ਦਾ ਸ਼ੌਂਕ ਹੁੰਦਾ ਵਾ, ਅਤੇ ਇਉਂ ਹੀ ਉਹ ਕਬੂਤਰ ਸੀਗੇ ਵੀ ਖੇਡ ਬੰਦ ਹੋਣ ਕਰਕੇ ਬਲਦਾਂ ਦੇ ਉੱਥੇ ਜਾਣੋਂ ਹਟ ਗਏ ਵੀ ਖੇਡ ਬੰਦ ਹੋ ਗਈ।
ਹੂੰ। ਠੀਕ ਹੈ, ਖੇਡ ਬੰਦ ਹੋ ਗਈ। ਹਾਂ।
ਫਿਰ ਇੱਧਰ ਨੂੰ ਸ਼ੌਂਕ ਆ ਗਿਆ ਵੀ ਚਲੋ ਕਬੂਤਰ ਉਡਾ ਕੇ ਦੇਖ ਲਈਏ।
ਹੂੰ
ਅਤੇ ਉਹ ਕਬੂਤਰ ਸੀਗੇ ਜਿਹੜੇ ਉਹ ਅਸੀਂ ਜਿੰਨੇ ਕੁ ਦੋ ਚਾਰ ਜਾਣੀ 10 ਕੁ 12 ਕਬੂਤਰ ਸੀਗੇ, ਉਹਨਾਂ ਨੂੰ ਮੇਲ ਕੇ ਬਚੇ ਕਢਾਏ।
ਹੂੰ।
ਉਦੋਂ ਬਾਅਦ ਛੱਡੀਆਂ ਬਾਜ਼ੀਆਂ, ਜਾਣੀ ਨੇੜੇ ਨੂੜੇ ਜਾ ਕੇ ਹਾਰ ਜਾਂਦੇ ਸੀਗੇ।
ਠੀਕ ਹੈ। ਠੀਕ ਹੈ।
ਅਤੇ ਉਦੋਂ ਬਾਅਦ ਫਿਰ 2017 ਦੇ ਵਿੱਚ ਭੂਰੀ ਨਾਲ ਸਾਡਾ ਕੰਟੈਕਟ ਹੋਇਆ ਬਾਈ ਨਾਲ। ਭੂਰੀ ਮਊ ਵਾਲਾ ਉਸਤਾਦ ਆ ਮੇਰਾ।
ਠੀਕ ਹੈ। ਤੁਹਾਡਾ ਉਸਤਾਦ ਜਿਹੜਾ ਭੂਰੀ ਮਾਹੂਆਣੇ ਵਾਲਾ।
ਹਾਂ, ਮਊ ਵਾਲਿਆਂ ਦਾ, ਹਾਂ ਉਹ ਉਸਤਾਦ ਆ।
ਅੱਛਾ।
ਫਿਰ ਉਹਨਾਂ ਤੋਂ ਸਾਰੀ ਜਿੰਨੀ ਵੀ ਆਪਣੇ ਕੋਲ ਖੇਡ ਆ, ਜੋ ਕਬੂਤਰ ਆ, ਕੁਛ ਜਿਹੜੇ ਪਹਿਲੇ ਸੀਗੇ, ਕੁਛ ਹੁਣ ਆ ਜਿੰਨੇ ਵੀ ਆ, ਉਹਨਾਂ ਦੇ ਬਾਈ ਵਾਲੇ ਕਬੂਤਰ ਆ।
ਹੂੰ ਹੂੰ। ਠੀਕ ਹੈ। ਮਤਲਬ ਕਹਿ ਸਕਦੇ ਹਾਂ ਵੀ ਜਦੋਂ ਉਸਤਾਦ ਧਾਰਿਆ ਨੇ ਸੀ, ਉਦੋਂ ਪਹਿਲਾਂ ਕੋਈ ਬਾਜੀ ਜਾਣੀ ਕਿ ਜਿੱਤੀ ਨਹੀਂ ਸੀ।
ਹਾਂ, ਜਾਣੀ ਕਿ ਨੇੜੇ ਲੱਗ ਜਾਂਦੇ ਸੀਗੇ ਜਾਣੀ ਕਿ।
ਮਤਲਬ ਸ਼ਾਮ ਨੂੰ 5, 5:30, 6 ਵਜੇ ਲਾ ਲਓ ਵੀ।
ਹਾਂ, ਕਈ ਵਾਰੀ ਜਾਣੂ ਮੰਨ ਲਓ ਹਿੱਸਾ ਲੈ ਲਿਆ ਵੀ ਮੰਨ ਲਓ ਵੀ ਜਾਣੀ ਕਿ ਜਦੋਂ ਉਸਤਾਦ ਧਾਰਿਆ ਉਦੋਂ ਬਾਅਦ ਤਾਂ ਜਾਣੀ ਕਿ ਬਹੁਤ ਬਾਜ਼ੀਆਂ ਜਿੱਤੀਆਂ ਨੇ।
ਹਾਂ। ਠੀਕ ਹੈ। ਇਹ ਕਿਹੜੇ ਕਿਹੜੇ ਸੰਨ ਦੇ ਵਿੱਚ ਜੇ ਅੰਦਾਜ਼ਾ ਜਿਹਾ ਦੇਖਿਆ ਜਾਵੇ, ਕਦੋਂ ਕੁ ਧਾਰ ਲਿਆ ਸੀ ਬਾਈ ਤੁਹਾਨੂੰ ਜਦੋਂ ਉਸਤਾਦ ਧਾਰ ਲਿਆ ਸੀ?
ਇਹ 2017 ਦੀ ਗੱਲ ਆ ਬਾਈ। ਹਾਂ, ਕੋਈ 16 ਦੀ ਵੀ ਹੋ ਸਕਦੀ ਹੈ, 17 ਦੀ ਵੀ ਹੋ ਸਕਦੀ ਹੈ, ਇੱਥੇ ਕੁ ਤੱਕ ਹੀ ਹੈ ਜਾਣੀ ਕਿ ਦੋ।
ਠੀਕ ਹੈ।
ਹਾਂ।
ਠੀਕ ਹੈ। ਫਿਰ ਬਈ ਉਦੋਂ ਤੁਹਾਨੂੰ ਮਤਲਬ ਕਿਹੜੀਆਂ ਨਵੀਆਂ ਗੱਲਾਂ ਦਾ ਜਾਣੀ ਕਿ ਪਤਾ ਚੱਲ ਗਿਆ? ਇੱਕ ਤਾਂ ਜਾਣੀ ਕਿ ਖੇਡ ਹੋ ਗਈ, ਉਹ ਤੋਂ ਬਾਅਦ ਹੋਰ ਕਿਹੜੀ ਗੱਲ ਦਾ ਆਪਾਂ ਨੂੰ ਪਤਾ ਲੱਗ ਗਿਆ ਯਾਰ ਵੀ ਆਹ ਗੱਲਾਂ ਧਿਆਨ ਰੱਖਣਾ ਚਾਹੀਦਾ ਵੀ ਜੇ ਬਾਜੀ ਜਿੱਤਣੀ ਆ?
ਹਾਂ ਜੀ। ਕਿਉਂ ਨਹੀਂ, ਜਿਹੜੀਆਂ ਜਿਵੇਂ ਲਾ ਲਓ ਹੁਣ ਬਾਪੂ ਹੁਣੀ ਉਡਾਉਂਦੇ ਸੀਗੇ ਕਬੂਤਰ, ਉਦੋਂ ਨਾ ਕਬੂਤਰ ਰਹਿਸੇ ਰੂਸੇ ਵੱਧ ਉੱਡਦੇ ਸੀ।
ਹੂੰ। ਅੱਛਾ।
ਜਾਣੀ ਗੇਮ ਲਾ ਲਓ ਵੀ ਨਵੇਂ ਜਿਉਂ ਜਿਉਂ ਤਕਨੀਕ ਵਧੀ ਗਈ, ਜਿਉਂ ਜਿਉਂ ਤਕਨੀਕ ਆਈ ਜਾਂਦੀ ਹੈ, ਉਹ ਤਾਂ ਕਰਕੇ ਫਰਕ ਸੀਗਾ ਥੋੜ੍ਹਾ ਜਿਹਾ।
ਹੂੰ ਹੂੰ
ਜਦੋਂ ਫਿਰ ਉਸਤਾਦ ਬਣਾਇਆ ਭੂਰੀ ਮੂੰਹ ਵਾਲੇ ਨੂੰ, ਬਾਈ ਨੂੰ, ਉਦੋਂ ਬਾਅਦ ਉਹ ਚੀਜ਼ ਦਾ ਪਤਾ ਲੱਗ ਗਿਆ, ਨਵੀਂ ਖੇਡ ਆ ਗਈ ਵਿੱਚ।
ਹੂੰ। ਫਿਰ ਨਵੀਂ ਨਵੀਂ ਖੇਡ ਖੇਡ ਆ ਗਈ ਹੱਥ 'ਚ।
ਹਾਂ, ਪਹਿਲਾਂ ਜਾਣੀ ਕਿ ਬਾਪੂ ਸੀ ਸਾਡਾ ਕਾਕਾ ਮਿੱਡੂ ਮਾਨ ਦਾ, ਹਾਂ ਕਾਕਾ ਮਿੱਡੂ ਮਾਨ ਦਾ ਚੇਲਾ ਸੀਗਾ ਬਾਪੂ ਸਾਡਾ, ਅਤੇ ਉਹ ਖੇਡ ਸੀਗੀ।
ਹੂੰ, ਉਹ ਪੁਰਾਣੀ ਜਿਹੜੀ ਉਹ ਠੀਕ ਹੈ। ਠੀਕ ਹੈ।
ਫਿਰ ਉਹਦੇ ਵਿੱਚ ਜਾਣੀ ਉਹ ਸੀਗਾ ਵੀ ਚਲੋ ਫਰਕ ਸੀਗਾ, ਖੇਡ ਤਾਂ ਉਹ ਪੁਰਾਣੀਆਂ ਹੀ ਚੱਲੀ ਆਉਂਦੀਆਂ, ਸੋਧ ਹੋਈ ਜਾਂਦੀ ਉਹਦੇ ਵਿੱਚ।
ਹੂੰ ਹੂੰ।
ਅਤੇ ਜਦੋਂ ਬਾਈ ਨਾਲ ਕੰਟੈਕਟ ਹੋਇਆ, ਬਾਈ ਨੇ ਜਿਵੇਂ ਦੱਸਿਆ ਗਾ, ਫਿਰ ਮਤਲਬ ਬਾਈ ਬਹੁਤ ਵਧੀਆ ਬਾਜ਼ੀਆਂ ਜਿੱਤੀਆਂ ਨੇ।
ਠੀਕ ਹੈ।
ਹਾਂ
ਮਤਲਬ 2017 ਤੋਂ ਕਹਿ ਲਓ ਵੀ ਪਿਛਲੇ 5 ਸਾਲ ਤੋਂ ਖੇਡ ਮਿਲਣ ਤੋਂ ਬਾਅਦ ਬਾਜ਼ੀਆਂ ਦੀ ਜਿੱਤ ਦਾ ਸਿਲਸਿਲਾ ਚੱਲਦਾ ਆਇਆਗਾ।
ਹਾਂ ਹਾਂ ਹਾਂ, ਵਧੀਆ ਜਾਣੀ ਕਿ ਜਿੱਤੀਆਂ ਨੇ ਬਾਜ਼ੀਆਂ।
ਠੀਕ ਹੈ। ਜੇ ਅੰਦਾਜ਼ਾ ਜਾਂ ਬਈ ਦੇਖਿਆ ਜਾਵੇ ਵੀ ਉਦੋਂ ਤੋਂ ਹੁਣ ਤੱਕ ਦੀਆਂ ਕਿੰਨੀਆਂ ਕੁ ਬਾਜ਼ੀਆਂ ਦੀ ਵਿੱਚ ਮਤਲਬ ਜਿੱਤ ਮਿਲ ਗਈ ਮਾਲਕ ਦੀ ਕਿਰਪਾ ਨਾਲ?
ਹਾਂ, ਸੀਜ਼ਨ ਦੇ ਵਿੱਚ ਬਈ ਮੈਂ ਬਾਹਲੀਆਂ ਨਹੀਂ ਬਾਜ਼ੀਆਂ ਛੱਡਦਾ, ਲਾ ਲਓ ਵੀ ਜਿਵੇਂ ਮੰਨ ਲਓ ਮੈਂ 20 ਜਾਂ 15 20 ਕੇ ਛੱਡਦਾ ਬਾਜ਼ੀਆਂ ਉਹਨਾਂ ਦੇ, ਹਾਂ ਬਸ ਉਹਨਾਂ ਦੇ ਵਿੱਚੋਂ ਲਾ ਲਓ ਵੀ 10 12 ਬਾਜ਼ੀਆਂ ਜਿੱਤ ਲਈ।
ਅੱਛਾ। ਸੀਜ਼ਨ ਦੇ ਵਿੱਚ। ਠੀਕ ਹੈ, ਮਤਲਬ ਅੱਧ ਤੋਂ ਉੱਪਰ ਜਦ ਲੰਘ ਜਾਂਦੇ ਆ ਕਿਰਪਾ ਨਾਲ।
ਹਾਂ, ਅੱਧ ਲਾ ਲਓ ਚਾਹੇ ਅੱਧ ਤੋਂ ਦੋ ਚਾਰ ਉੱਤੇ ਲਾ ਲਓ, ਵੀ ਬਾਹਲੀਆਂ ਨਹੀਂ ਬਾਜ਼ੀਆਂ ਛੱਡਦਾ ਗਾ, ਵੀ ਜਿਵੇਂ ਵੀ ਮੰਨ ਲਓ ਵੀ ਹਾਂ ਵੀ ਜ਼ਿਆਦਾ ਹੀ ਛੱਡਣੀਆਂ, ਹਾਂ ਕਿਉਂਕਿ ਇਕੱਲਾ ਕਰਕੇ ਔਖਾ ਵੀ ਹੋ ਜਾਂਦਾ।
ਠੀਕ ਹੈ। ਵੀ ਇੱਕ ਹੁੰਦਾ ਵੀ ਜ਼ਿਆਦਾ ਹੀ ਛੱਡਣੀਆਂ ਨੇ ਸਾਰੇ। ਠੀਕ ਹੈ।
ਹਾਂ।
ਫਿਰ ਬਈ ਜੇ ਚੱਲ ਜਿੰਨੀਆਂ ਕੁ ਛੱਡਦਾ, ਉਹ ਕਿਹੜੀਆਂ ਬਾਜ਼ੀਆਂ ਛੱਡ ਕੇ ਖੁਸ਼ ਹੁੰਦਾ ਵੀ ਜਿੱਥੇ ਨਾਮ ਵੱਡਾ ਹੋਵੇ ਜਾਂ ਕਿਤੇ ਜਿਵੇਂ ਟਰੈਕਟਰ ਗੱਡੀਆਂ ਹੋਣ, ਉਹ ਉੱਥੇ ਛੱਡ ਕੇ ਖੁਸ਼ ਆ, ਜਾਂ ਕੋਈ ਬਸ ਐਦਾਂ ਦਾ ਕੋਈ ਚੱਕਰ ਨਹੀਂ ਵੀ ਜਿੱਥੇ ਮਰਜ਼ੀ ਦਿਲ ਕਰੇ ਛੱਡ ਦਿੰਦੇ ਆ?
ਉਹ ਸਾਰੀਆਂ ਹੀ ਛੱਡ ਲੈਂਦੀਆਂ। ਉਹ ਤਾਂ ਵੀਰੇ ਪਤਾ ਕੀ ਆ, ਜੇ ਤੁਸੀਂ ਨਾ ਬਣਾਉਣਾ ਫਿਰ ਤਾਂ ਤੁਹਾਨੂੰ ਖਿਡਾਰੀਆਂ 'ਚ ਹੀ ਛੱਡਣੀਆਂ ਪੈਣੀਆਂ।
ਹੂੰ। ਹਾਂ, ਜਿੱਥੇ ਤਾਮੀ ਨਾ ਮਤਲਬ ਤਕੜੇ ਮੱਲ ਬੈਠੇ ਆ।
ਜੇ ਤੁਸੀਂ ਨਾ ਬਣਾਉਣਾ, ਹਾਂ, ਜੇ ਤੁਸੀਂ ਇਹ ਸੋਚਦੇ ਹੋ ਵੀ ਅਸੀਂ ਸਾਈਡ ਮਾਰ ਕੇ ਜਿੱਤਣੀਆਂ ਨੇ, ਫਿਰ ਤੁਸੀਂ ਚਾਹੇ ਸਾਈਡ 'ਚ ਵੀ ਸਾਈਡ ਮਾਰ ਲਓ, ਪਰ ਉਹਦੀ ਗਿਣਤੀ ਨਹੀਂ ਹੋਣੀ।
ਹੂੰ। ਆ ਮਤਲਬ ਜਿੱਥੇ ਨਾਰਮਲ ਜੇ ਨਵੇਂ ਜਵਾਕ ਖੜੇ ਨੇ ਉੱਥੇ ਕੀ ਫਾਇਦਾ,
ਮੰਨ ਲਓ ਗਿਣਤੀ ਨਹੀਂ ਹੋਣੀ। ਹਾਂ, ਜਿੱਥੇ ਪੂਰੇ ਖਿਡਾਰੀ ਹੋਣਗੇ ਉੱਥੇ ਤੁਸੀਂ ਜਿੱਤੋਗੇ, ਚਾਹੇ ਤੁਸੀਂ 10 ਹਾਰ ਜਾਓ, ਇੱਕ ਵੀ ਜਿੱਤ ਗਏ ਨਾ, ਤੁਹਾਡਾ ਨਾਂ ਬਣੂਗਾ ਬਣੂਗਾ।
ਨਾਮ ਬਣ ਜੂਗਾ।
ਹਾਂ, ਇਹ ਚੀਜ਼ ਆ।
ਠੀਕ ਹੈ।
ਹੂੰ।
ਤੇ ਬਈ ਜਿਵੇਂ ਹੁਣ ਅੱਜ ਕੱਲ੍ਹ ਦਾ ਯਾਰ ਰੱਖਣ ਲੱਗ ਗਏ ਸਮਾਨ ਹਨਾ ਜ਼ਿਆਦਾ, ਕਿਉਂਕਿ ਕਬੂਤਰਬਾਜੀ ਜੇ ਮੈਂ ਕਹਾਂ ਅੱਜ ਦੀ ਸਮੇਂ ਦੇ ਵਿੱਚ top ਤੇ ਜਮਾਂ ਹੈ ਨਾ, ਹੋਰਾਂ ਗੇਮਾਂ ਦੇ ਵਿੱਚ ਅੱਗੇ ਜਿਵੇਂ ਪਸੰਦ ਨਹੀਂ ਕਰਦੇ ਸੀ, ਹੁਣ ਪਿੰਡ ਘਰ ਦੇ ਕੀ ਮੁੰਡੇ ਹੋਰ ਕੀ ਸਾਰੇ ਪਸੰਦ ਕਰਦੇ ਆ ਗੇਮ ਨੂੰ।
ਹਾਂ ਜੀ। ਹੂੰ। ਹਾਂ। ਹਾਂ।
ਠੀਕ ਹੈ। ਤਾਂ ਬਈ ਜਿਵੇਂ ਸਿਲਸਿਲਾ ਚੱਲਦਾ ਗੱਡੀਆਂ ਮੋਟਰਸਾਈਕਲਾਂ ਦਾ, ਤਾਂ ਹੁਣ ਤੱਕ ਚੀਜ਼ਾਂ ਦੇ ਵਿੱਚੋਂ ਮਾਲਕ ਦੀ ਕਿਰਪਾ ਨਾਲ ਕੋਈ ਹਾਲੇ ਤੱਕ ਖੇਡ ਆਈ ਆ ਆਪਣੇ ਘਰੇ, ਜਾਣੀ ਕਿ ਜਿੱਤ ਕੇ ਆਇਆ ਕਿ ਹਾਲੇ ਉਹ ਚੀਜ਼ ਦੇ ਲਈ ਵੇਟ ਚੱਲਦੀ ਆ?
2017 ਦੇ ਵਿੱਚ ਵੀਰੇ ਮੈਂ ਉਦੋਂ ਚੇਲਾ ਬਣਿਆ ਸੀਗਾ ਭੂਰੀ ਦਾ, ਅਤੇ ਉਦੋਂ ਜਾਣੀ ਕਿ ਫਿਰ ਝੋਲਡਾਂ ਬਾਜੀ ਸੀਗੀ, ਉਦੋਂ ਏਸੀ ਰੱਖਿਆ ਸੀਗਾ।
ਹੂੰ। ਅੱਛਾ। ਠੀਕ ਹੈ।
ਹਾਂ, ਉਦੋਂ ਜਾਣੀ ਮੈਂ ਏਸੀ ਜਿੱਤਿਆ ਸੀਗਾ।
ਹੂੰ।
ਅਤੇ ਜਾਣੀ ਉਹ ਮੈਂ ਵੀ ਹੁਣ ਤੱਕ ਲਾ ਲਓ ਵੀ ਜਾਣੀ ਲੋਹੇ ਨੂੰ ਜਾਣੀ ਕਿ ਆਹ ਫਰਿੱਜ ਹੋ ਗਈ, ਗੋਂਦ ਵਾਲ ਆਪਣੀ ਇਕੱਲੀ ਰਹਿ ਗਈ ਸੀਗੀ, ਅਤੇ ਉਦੋਂ ਫਰਿੱਜ ਹੋ ਗਈ, ਕੂਲਰ ਹੋ ਗਏ, ਇੱਦਾਂ ਕੱਪ ਹੋ ਗਏ, ਇਹੀ ਆ ਗਏ।
ਠੀਕ ਹੈ। ਠੀਕ ਹੈ।
ਮੋਟਰਸਾਈਕਲ ਟਰੈਕਟਰਾਂ ਕੰਨੀ ਨਹੀਂ ਹੱਥ ਪਿਆ ਗਾ।
ਠੀਕ ਹੈ।
ਜਾਣੀ ਮਿਹਨਤ ਕਰਾਂਗੇ ਜਾਣੀ ਕਿ ਹੌਲੀ ਹੌਲੀ, ਹਾਂ ਮਿਹਨਤ ਕਰਾਂਗੇ ਹੈ ਨਾ, ਵੀ ਹੋ ਸਕਦਾ ਬਾਕੀ ਰੱਬ ਦੀ ਜਿਵੇਂ ਰਜ਼ਾ ਹੈ ਨਾ।
ਚਲੋ ਮਿਹਨਤ ਕਰੀ ਜਾਓਗੇ ਬਾਈ, ਅੱਗੇ ਆਏ ਜਾਣਾ ਕਿਤੇ ਨਾ। ਹੂੰ।
ਉੱਦਾਂ ਕਈ ਵਾਰੀ ਕਿਸਮਤ ਵੀ ਹੁੰਦਾ, ਕਈ ਵਾਰੀ ਆਉਣ ਵਾਲੇ ਫਿਊਚਰ 'ਚ ਪਤਾ ਵੀ ਨਹੀਂ ਹੁੰਦਾ।
ਠੀਕ ਹੈ। ਸਹੀ ਸਹੀ ਗੱਲ ਹੈ, ਇਹ ਵੀ ਨਹੀਂ ਪਤਾ ਅਗਲੀ ਬਾਜੀ ਦੀ ਕਿਤੇ ਹੋਵੇ ਰੱਖਣ ਵਾਲਾ, ਹੈਨਾ।
ਹਾਂ, ਕੀ ਵੀ ਹਾਂ ਹੋ ਸਕਦਾ। ਹਾਂ।
ਤੇ ਬਈ ਜੇ ਮੈਂ ਗੱਲ ਕਰਾਂ ਜਿਵੇਂ ਹੁਣ ਜਿਹੜੇ ਤਿੰਨ ਛੱਡੇ ਹੋਏ ਆ, ਇਹ ਆਪਣੇ ਘਰੋਂ ਛੱਡੇ ਤੇ ਤੁਹਾਡੇ?
ਹਾਂ, ਨਹੀਂ, ਇਹ ਆਪਣੇ ਚੇਲੇ ਨੇ ਵੀਰੇ ਛੱਡੇ ਸੀਗੇ।
ਅੱਛਾ।
ਹਾਂ, ਉਹ ਲਵਲੀ ਆ ਮੁੰਡਾ ਖੰਡਿਆਲ ਤੋਂ, ਉਹ ਚੇਲਾ ਵਾ ਆਪਣਾ, ਉਹਨੇ ਛੱਡੇ ਸੀਗੇ।
ਹੂੰ। ਹੂੰ।
ਉਹ ਰਾਤ ਨੂੰ ਫੋਨ ਕੀਤਾ ਵੀ ਮੈਂ ਬਾਜੀ ਛੱਡੀ ਹੋਈ ਆ, ਚੱਲ ਮੈਂ ਕਿਹਾ ਵੀ ਇੱਧਰ ਆਪਾਂ ਇੱਥੇ ਹੀ ਸਾਂਭ ਲਾਂਗੇ ਆਪਣੇ ਕੋਲੇ।
ਹੂੰ। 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 ਹੂੰ।
ਤਾਂ ਕਰਕੇ
ਠੀਕ ਹੈ। ਕਿੰਨੇ ਕਿੰਨੇ ਚੇਲੇ ਨੇ ਬਾਈ ਹੁਣ ਤੱਕ ਮਤਲਬ ਤੁਹਾਡੇ ਬਣੇ ਹੋਏ ਜਿਹੜੇ?
ਆਪਣੇ ਵੀਰੇ ਚਾਰ ਚੇਲੇ ਨੇ।
ਚਾਰ।
ਹੂੰ।
ਠੀਕ ਹੈ। ਤੇ ਇੱਕ ਬਾਈ ਹੁਣ ਮੈਨੂੰ ਹੋਰ ਦੱਸ ਵੀ ਆਪ ਤੁਹਾਡੇ ਕੋਲ ਕਿਹੜੀ ਯਾਨੀ ਕਿ blood Line ਜਿਹੜੀ ਖੁੱਡੇ ਦਾ ਸ਼ਿੰਗਾਰ ਬੈਠੀ ਹੈ ਇਸ ਟਾਈਮ ਤੇ? ਵੀ ਮੈਂ ਇੱਕ ਹੁੰਦਾ ਵੀ ਜਿਹੜੀ ਨਸਲ ਕਹਿ ਦਈਏ, ਜਿਵੇਂ Rajan ਵਾਲੇ ਹੋ ਗਏ, Punu ਵਾਲੇ ਹੋ ਗਏ, ਫੌਜੀ ਵਾਲੇ ਹੋ ਗਏ, ਉਹ ਗੱਲ ਦੇ ਹਿਸਾਬ ਨਾਲ ਵੀ ਕਿਹੜੀ ਬੈਠੀ ਆ ਆਪਣੇ ਕੋਲ, ਮਤਲਬ ਘਰ ਖੁੱਡੇ ਦਾ ਸ਼ਿੰਗਾਰ ਜਿਹੜੇ ਨੇ?
ਜਿਹੜਾ ਹਾਂ, ਆਪਣੇ ਕੋਲੇ ਵੀਰੇ ਇੱਕ ਤਾਂ ਹੈ ਨਾ ਕਾਕੇ ਦੇ ਆ ਮਿੱਡੂ ਵਾਲੇ, ਜਿਹੜੇ ਜਾਣੀ ਕਿ ਕਾਕੇ ਮਿੱਡੂ ਵਾਲੇ ਕਬੂਤਰ ਆ, ਉਹ ਹੈਗੇ ਆ।
ਠੀਕ ਹੈ। ਉਹ ਪੁਰਾਣੀ ਨੇ ਮੈਨੂੰ ਲੱਗਦਾ ਤੁਹਾਡੇ ਲਵੇ ਹਨਾ,
ਹਾਂ, ਪੁਰਾਣੇ ਆ ਜਿਹੜੇ, ਹਾਂ ਪਹਿਲੇ ਪੁਰਾਣੇ ਆ। ਬਾਕੀ ਆਪਣੇ ਕੋਲੇ ਭੂਰੀ ਵਾਲੇ ਕਬੂਤਰ ਹੀ ਆ, ਉਸਤਾਦ ਵਾਲੇ ਹੀ ਆ ਜਾਣੀ ਕਿ।
ਬਾਈ ਉਸਤਾਦ ਵਾਲੇ ਸਾਰੇ।
ਹਾਂ, ਉਸਤਾਦ ਵਾਲੇ ਕੁਛ ਕੁ ਮੈਂ ਮੁੱਲ ਲੈ ਕੇ ਆਇਆ ਸੀ ਕਬੂਤਰ।
ਠੀਕ ਹੈ। ਹੂੰ।
ਉਹ ਲਾ ਲਓ ਹੁਣ ਵੀ ਤੁਸੀਂ ਮੁੱਲ ਲੈ ਕੇ ਆਏ ਸੀ, ਮੈਨੂੰ ਚੰਗੇ ਲੱਗੇ, ਵਧੀਆ, ਉਹਨਾਂ ਦਾ ਰਿਜ਼ਲਟ ਵੀ ਵਧੀਆ ਵਾ।
ਠੀਕ ਹੈ।
ਹਾਂ, ਬਾਕੀ ਆਪਣੇ ਉਸਤਾਦ ਵਾਲੇ ਕਬੂਤਰ ਆ, ਕੋਈ ਹੋਰ ਕਬੂਤਰ ਹੈ ਨਹੀਂ ਗਾ ਘਰੇ, ਨਹੀਂ ਬਾਹਲਾ ਲੈਣ ਦੇਣਾ ਕਿਸੇ ਨੂੰ ਵੀ ਲੈ ਕੇ ਆਉਣੇ ਆ, ਹਾਂ ਜ਼ਿਆਦੇ ਕਿਸੇ ਨੂੰ, ਹਾਂ ਨਹੀਂ ਨਹੀਂ, ਹਾਂ ਜਿਹੜੇ ਉਹਨਾਂ ਕੋਲੇ ਆ ਉਹੀ ਆ ਬਸ, ਉਹਨਾਂ ਦਾ ਪਤਾ ਵੀ ਉੱਡਦੇ ਵੀ ਆ।
ਹੂੰ। ਠੀਕ ਹੈ। ਵੀ ਜ਼ਿਆਦੇ ਰੱਖਣੇ ਆ, ਇਹ ਨਹੀਂ ਹੈਗਾ ਵੀ ਆਹ ਨਸਲ ਵੀ ਰੱਖ ਲਓ, ਆਹ ਵੀ ਰੱਖਣੀ ਆ। ਆ ਬਸ ਜਿਹੜਾ ਰਿਜ਼ਲਟ ਚੰਗਾ ਆ ਕੱਢ ਕੇ ਦੇ ਦੇਣ, ਬਸ ਉਹੀ ਰੱਖਣ ਦਾ ਫਾਇਦਾ ਆ।
ਹਾਂ ਹਾਂ, ਉਹੀ ਆ ਬਸ, ਹਾਂ ਹੋਰ ਨਹੀਂ ਹੈਗੇ।
ਠੀਕ। ਇੱਕ ਬਈ ਚਲੋ ਜੇ ਵੀਡੀਓ ਬਣਾਉਣ ਦਾ ਫੇਰ ਫਾਇਦਾ, ਕਿਉਂ ਨਵੇਂ ਬੰਦਾ ਦੇਖ ਕੇ ਕੁਛ ਨਾ ਕੁਛ ਸਿੱਖ ਲੈਂਦਾ। ਜਿਹੜਾ ਬੰਦਾ ਹੁਣ ਕੰਮ ਨਵਾਂ ਰੱਖਿਆ ਜਿਹਨੇ ਜਾਂ ਰੱਖਣੇ ਹੋਣ ਨਾ ਬਈ, ਜੇ ਕਿਸੇ ਨੇ ਕਬੂਤਰ ਲੈਣੇ ਹੋਣ, ਕਿਸੇ ਤੋਂ ਮੁੱਲ ਖਰੀਦਣੇ ਹੋਣ, ਤਾਂ ਕਿਹੜੀਆਂ ਗੱਲਾਂ ਦਾ ਯਾਨੀ ਕਿ ਧਿਆਨ ਰੱਖਣਾ ਚਾਹੀਦਾ ਵੀ ਕਬੂਤਰ ਲੈਣ ਲੱਗਿਆ?
ਲੈਣ ਦਾ ਤਾਂ ਵੀਰੇ ਉਵੇਂ ਹੀ ਆ ਚੱਕਰ ਵੀ ਜਾਂ ਤਾਂ ਕਬੂਤਰ ਹੀ ਆਪਾਂ ਨੂੰ ਪਤਾ ਹੋਣੇ ਚਾਹੀਦੇ ਆ ਵੀ ਵਧੀਆ blood ਲੈਣ ਦੇ, ਜਾਂ ਫਿਰ ਆਪ ਨੂੰ ਇੰਨੀ ਨੌਲੇਜ ਹੋਣੀ ਚਾਹੀਦੀ ਆ ਵੀ ਆਪਾਂ ਨੂੰ ਕਬੂਤਰ ਹੀ ਦੱਸੇ ਵੀ ਹਾਂ ਮੈਂ ਚੰਗਾ।
ਹੂੰ। ਹੂੰ। ਠੀਕ ਹੈ।
ਜਾਣੀ ਕਿ ਹੁਣ ਲਾ ਲਓ ਵੀ ਅੱਡੋ ਅੱਡੀ ਆ, ਜੇ ਆਪਾਂ ਦੇਖ ਕੇ ਵੀ ਹੁਣ ਆਪਾਂ ਕਹਿੰਦੇ ਆਹ ਵਾ, ਹਰੇਕ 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 ਕੋਲੇ ਹਰੇਕ ਦਾ, ਪਰ blood ਅੰਦਰ ਤਾਂ ਉਹਦਾ DNA ਤਾਂ ਹੋਣਾ ਨਹੀਂ ਵੀ ਕੀ ਚੀਜ਼ ਆ, ਰੰਗ ਤਾਂ ਇੱਕੋ ਜਿਹੇ ਬਥੇਰੇ ਆ ਨਸਲਾਂ ਦੇ ਆ।
ਹੂੰ। ਰੰਗ ਤਾਂ ਇੱਕੋ ਜਿਹੇ ਆ, ਹਾਂ।
ਬਾਕੀ ਇੱਦਾਂ ਵਾ ਵਧੀਆ ਉੱਡਦਾ ਜਾਨਵਰ, ਘਰੇ ਉੱਡਦਾ, ਬਾਜੀ 'ਤੇ ਵੀ ਛੱਡਾਂਗੇ, ਵਧੀਆ ਸਾਂਭ ਹੋਊਗੀ, ਵਧੀਆ ਆਪਣਾ ਸਾਂਭਿਆ ਹੋਊਗਾ ਤਾਂ ਉੱਡੂਗਾ ਹੀ ਉਹ।
ਹੂੰ। ਮਤਲਬ ਕੱਲਾ ਕਹਿ ਸਕਦੇ ਆ ਵੀ ਇੱਕ ਹੁੰਦਾ ਯਾਰ ਵੀ ਕੱਲੀਆਂ ਅੱਖਾਂ ਦੇਖ ਕੇ, ਪੈਰ ਦੇਖ ਕੇ, ਹਨਾ, ਪੱਲੇ ਖੋਲ ਕੇ ਵੀ ਉਹ ਚੀਜ਼ ਕੱਲੀ ਤੁਸੀਂ ਦੇਖ ਕੇ ਜੱਜ ਨਹੀਂ ਕਰ ਸਕਦੇ। ਜਦੋਂ ਤਜਰਬਾ ਹੋ ਜੂ ਬੰਦੇ ਨੂੰ ਪੂਰਾ, ਆਪਾਂ ਫੇਰ ਕਬੂਤਰ ਨੂੰ ਫੜ ਕੇ ਚੈੱਕ ਕਰਕੇ ਦੱਸ ਸਕਦੇ ਆ ਵੀ ਯਾਰ ਹੈਗਾ ਇਹ, ਬਾਕੀ ਤਾਂ ਉੱਡੇ ਤੇ ਪਤਾ ਲੱਗਦਾ ਹੈ।
ਹਾਂ ਹਾਂ ਹਾਂ, ਜਿਹੜੀਆਂ ਉਹ ਚੀਜ਼ਾਂ ਆਪਾਂ ਦੇਖਦੇ ਹਾਂ ਵੀ ਹੱਡੀ ਕਿਵੇਂ ਆ, ਜਾਂ ਇਹਦੇ ਪੱਲੇ ਆ, ਜਾਂ ਫਰ ਆ ਵੀ ਚੌੜੇ ਆ ਜਾਂ ਨਹੀਂ ਚੌੜੇ ਆ, ਜਾਂ ਕਿਵੇਂ ਆ, ਦੁੰਮ ਕਿਵੇਂ ਆ, ਜਾਂ ਕੁਛ ਵੀ ਆ, ਉਹ ਚੀਜ਼ਾਂ ਸਿਰਫ ਆਪਣੀ ਨੌਲੇਜ ਨੂੰ ਵਧਾਉਂਦੀਆਂ ਨੇ ਵੀ ਗਾਂਹਲੇ ਬੱਚੇ ਦੀ ਬਰੀਡ ਕਰਨੀ ਆ।
ਹੂੰ। ਹੂੰ। ਹੂੰ।
ਜਿਵੇਂ ਹੁਣ ਲਾ ਲਓ ਬਰੀਡਿੰਗ ਕਰਨੀ ਆ, ਆਪਣੇ ਫਰ ਚੰਗੇ ਆਉਣੇ ਚਾਹੀਦੇ ਆ ਗਾਂਹ ਬੱਚਿਆਂ ਦੇ, ਕਿਵੇਂ ਕਿਵੇਂ ਕਿੱਦਾਂ ਕਿੱਦਾਂ, ਉਹ ਉੱਦਾਂ ਲਈ ਆਪਾਂ ਨੂੰ ਨੌਲੇਜ ਦੀ ਥਾਂ 'ਤੇ ਉਹ ਚੀਜ਼ਾਂ ਆਪਾਂ ਦੇਖ ਲੈਂਦੇ ਹਾਂ ਵੀ ਇੱਦਾਂ ਵਾ।
ਹਾਂ। ਠੀਕ ਹੈ।
ਪਰ ਜਿਹੜੀ ਚੀਜ਼ ਉੱਡਣੀ ਆ ਤਾਂ ਉਹ ਜਿਹੜੀ ਉੱਡਣੀ ਆ, ਜਾਂ ਤਾਂ ਉੱਡੇ ਹੋਏ ਕਬੂਤਰ ਦੇ ਬੱਚੇ ਕਢਾਓ, ਮਾਂ ਪਿਓ ਲਾਓ, ਬੱਚੇ ਲਾਓ, ਕਬੂਤਰ ਖੋਲ੍ਹਣ ਲਾਓ, ਫੇਰ ਪਤਾ ਲੱਗਣਾ।
ਹੂੰ। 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 ਫੇਰ ਪਤਾ ਲੱਗ ਜਾਣਾ ਆ ਕਿ ਜਦੋਂ ਮਾਂ ਬਾਪ ਚੰਗੇ ਨੇ ਤਾਂ ਰਿਜ਼ਲਟ 100% ਹੁੰਦਾ ਵੀ ਯਾਰ ਬੱਚਾ ਚੰਗਾ ਹੀ ਨਿਕਲੂਗਾ, ਆਸ ਹੁੰਦੀ ਆ।
ਹਾਂ ਇੱਦਾਂ ਵਾ। ਹਾਂ ਹਾਂ, ਆਸ ਹੁੰਦੀ ਆ ਵੀ ਆਪਾਂ ਨੂੰ ਵੀ ਚੰਗੇ ਆ, ਵੀ ਚੰਗੇ ਉੱਡਣਗੇ ਹੀ ਉੱਡਣਗੇ।
ਠੀਕ ਹੈ।
ਹਾਂ, ਬਾਕੀ ਹੁਣ ਸਾਰੀਆਂ ਪੰਜੇ ਉਂਗਲਾਂ ਤਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਜੇ ਆਪਾਂ ਦੇਖੀਏ ਸਾਰੇ ਦੋ ਭਰਾ ਵਾ ਜਾਂ ਆਪਾਂ ਹਨਾ ਵੀ ਦੋਨੇ ਇੱਕੋ ਜਿਹੇ ਤਾਂ ਹੁੰਦੇ ਵੀ ਨਹੀਂ ਗੇ ਹਨਾ, ਫਰਕ ਤਾਂ ਹੁੰਦਾ ਹੀ।
ਹਾਂ। ਹੂੰ। ਭਰਾ ਵੀ ਇੱਕੋ ਜਿਹੇ ਨਹੀਂ ਹੁੰਦੇ ਯਾਰ, ਇਹ ਵੀ ਹੁੰਦਾ ਵੀ ਚਾਹੇ ਤੁਹਾਡੇ ਲਵੇ 100% blood ਬੈਠਾ ਚੰਗਾ, ਜ਼ਰੂਰੀ ਨਹੀਂ ਹਰ ਇੱਕ ਬਾਜੀ ਆਪਣੇ ਘਰ ਹੀ ਆਊਗੀ।
ਹਾਂ ਵੀ ਹਰੇਕ, ਹਾਂ ਵੀ ਹਰੇਕ ਬਾਜੀ ਘਰੇ ਆਊਗੀ, ਕਿਉਂਕਿ ਯਾਰ ਮਿਹਨਤ ਤਾਂ ਮਿਹਨਤ ਸਾਰੇ ਹੀ ਕਰਦੇ ਆ, ਜਿੰਨੇ ਵੀ ਕਬੂਤਰ ਜਿਹਦੇ ਵੀ ਰੱਖਿਆ ਅੱਜ ਦੀ ਘੜੀ ਦੇ ਵਿੱਚ, ਕੋਈ ਛੋਟਾ ਕੋਈ ਵੱਡਾ ਕੋਈ ਨਵਾਂ ਪੁਰਾਣਾ, ਬਈ ਸਾਰੇ ਹੀ ਸ਼ੌਂਕ ਪੂਰਾ ਆਪਦੀ ਮਿਹਨਤ ਕਰ।
ਹੂੰ। ਕੋਈ ਵੱਡਾ ਆ। ਹੂੰ। ਠੀਕ ਹੈ।
ਹੂੰ
ਤੇ ਬਈ ਅੱਜ ਦੀ ਸਹੀ ਸਹੀ ਦੱਸੀ, ਦੇਖ ਅੱਜ ਦੀ ਜਿਹੜੇ ਤਿੰਨ ਤਿੰਨ ਛੱਡੇ, ਕਿੰਨੇ ਬਦਾਮਾਂ ਦੇ ਛੱਡੇ?
ਹੂੰ। ਅੱਜ ਜਿਹੜੇ ਛੱਡੇ ਆ ਇਹਨਾਂ ਨੂੰ ਵੀਰੇ, ਇੱਕ ਨੂੰ ਤਾਂ ਜਿਹੜਾ ਸਵੇਰੇ ਛੱਡਿਆ ਮੈਂ, ਉਹਨੂੰ ਤਾਂ ਹੈਗੇ 7 ਬਦਾਮ।
ਹੂੰ। ਸੱਤ ਬਦਾਮ।
ਹਾਂ ਸਵੇਰੇ ਛੱਡਿਆ ਜਿਹੜਾ, ਤੇ ਨਹੀਂ ਸਵੇਰੇ
ਠੀਕ ਹੈ। ਸੱਤ ਸੱਤ ਜ਼ਿਆਦੇ ਬਾਹਲੇ ਨੀ ਲਾਦੇ, ਨਹੀਂ ਤਾਂ ਅਗਲਾ ਕਹਿੰਦਾ ਦੋ ਲਾਉਣੇ ਆ ਜਾਂ ਬਸ ਤਿੰਨ ਕੁ ਲਾਉਣੇ ਆ ਅਸੀਂ।
ਨਹੀਂ ਫਿਰ ਦਿਨ ਨਹੀਂ ਹੋਣਾ ਵੀਰੇ।
ਹੂੰ। <laughs> ਤੇ ਦੂਜਿਆਂ ਨੂੰ?
ਤੇ ਦੂਜਿਆਂ ਨੂੰ ਰਾਤ ਲਾਏ ਸੀਗੇ ਅਸੀਂ, ਲਾ ਲਓ ਵੀ ਜਿੰਨੇ ਇਹਨਾਂ ਨੇ ਖਾਧੇ ਆ
ਹੂੰ, ਵੀ ਜਿੰਨੇ ਖਾਦੇ ਖਵਾਤੇ।
ਖਾ ਤੇ, ਬਾਕੀ ਜਿੰਨੀ ਕੁ ਰਹਿਸ਼ ਰਹਿ ਗਈ ਸੀਗੀ ਉਨੇ ਕੁ ਆਪਦੀ ਐਡਜਸਟਮੈਂਟ ਕਰਕੇ ਦੇ ਤੇ।
ਠੀਕ ਹੈ। ਹੂੰ। ਠੀਕ ਹੈ।
ਬਸ ਇੰਨਾ ਹੀ।
ਇਹ ਦਾਣੇ ਕਣਕ ਕੁਣਕ ਦੇ ਦਾਣੇ ਜੇ ਵੀ ਦੇਣ ਦੇ ਗਿਣ ਕੇ ਵੀ ਨਾਲ ਤਿੰਨ ਕੁ ਬਦਾਮ ਦੇ ਦਿਓ ਔਰ ਕਣਕ ਦੇ ਦਾਣੇ ਦੇ ਦਿਓ, ਅੱਡੋ ਅੱਡੀ ਆ ਵੀ।
ਉਹ ਅੱਡੋ ਅੱਡੀ ਆ ਵੀਰੇ, ਅੱਡੋ ਅੱਡੀ ਆ, ਅੱਡੋ ਅੱਡੀ ਆ।
ਐਂ ਇੱਕ ਗੱਲ ਆ ਵੀ ਹਰੇਕ ਗੱਲ ਹਰੇਕ ਦੇ ਲਾਗੂ ਨਹੀਂ ਕਰ ਸਕਦੇ ਆਪਾਂ।
ਹਾਂ, ਕੋਈ ਬੰਦਾ ਇਕੱਲੇ ਬਦਾਮ ਦੇ ਦਿੰਦਾ। ਹਾਂ, ਗੇਮ ਅਗਲੇ ਦੀ ਸੁਧਾਰ ਕੀਤਾ ਹੋਇਆ, ਉਹਦੇ ਵਿੱਚ ਜਿਹੜੇ ਬੰਦੇ ਨੇ ਸਾਂਭਣਾ ਉਹਨੂੰ ਇਹ ਆਪਦੀ ਚੀਜ਼ ਦਾ ਪਤਾ ਹੁੰਦਾ ਵੀ ਮੈਂ ਯਾਰ ਕਣਕ ਦੇਣੀ ਆ ਜਾਂ ਕਿਵੇਂ ਆ, ਉਹਦਾ ਹੱਥ ਟਿਕਿਆ ਹੁੰਦਾ ਉਹ ਚੀਜ਼।
ਹੂੰ। ਠੀਕ ਹੈ।
ਹਾਂ।
ਨਹੀਂ ਬਾਈ, ਜੇ ਮਤਲਬ ਇੱਕ ਤਾਂ ਹੋ ਗਿਆ ਦੇਖ, ਗੁਰੂ ਬਿਨਾਂ ਲੱਗੇ ਤਾਂ ਪਹਿਲੀ ਗੱਲ ਕਿਤੇ ਗਤੀ ਮਿਲਦੀ ਕਹਿ ਜਾਂਦੇ ਆ ਮਿਲਦੀ ਨਹੀਂ ਹਨਾ, ਉਹਨਾਂ ਚਿਰ ਤਾਂ ਨਹੀਂ ਜਿੱਥੇ, ਪਰ ਇੰਨਾ ਕਾ ਵੀ ਬੰਦਾ ਵੀਡੀਓ ਦੇਖ ਕੇ ਯਾਰ ਕੁਛ ਕੁ ਨਵੀਂ ਗੱਲ ਸਿੱਖ ਹੀ ਲੈਂਦਾ ਗਾ ਜਿਹੜਾ ਬੰਦਾ ਨਵਾਂ ਰੱਖਦਾ।
ਹਾਂ, ਮਿਲਦੀ ਨਹੀਂ। ਹਾਂ। ਹਾਂ। ਹੂੰ।
ਯਾਰ ਜੇ ਕਿਸੇ ਬਾਈ ਮੁੰਡੇ ਨੇ ਕਿਤੇ ਬਾਜੀ 'ਚ ਕਬੂਤਰ ਛੱਡਣਾ ਨਵੇਂ ਨੇ, ਔਰ ਕਈ ਵਾਰ ਹੁੰਦਾ ਨਾ ਵੀ ਆਪਣੇ ਹੱਥ ਊਈਂ ਸਬੱਬੀ ਹੈ ਕੋਈ ਸਾਲੀ blood Line ਚੰਗੀ ਲੱਗ ਜਾਂਦੀ ਹੈ, ਕਿਤੋਂ ਮਿਲ ਜਾਂਦੀ ਹੈ ਜਾਂ ਕਿਤੋਂ ਗੱਲੇ 'ਚ ਮੁੱਲ ਖਰੀਦਦੇ ਆ ਉੱਥੋਂ ਵੀ ਕੋਈ ਚੰਗਾ ਮਿਲ ਜਾਂਦਾ ਆ।
ਹੂੰ। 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 ਹਾਂ ਹਾਂ। ਹਾਂ ਹਾਂ ਹਾਂ।
ਤਾਂ ਜਿਵੇਂ ਯਾਰ ਕੋਈ ਚੰਗਾ ਕਬੂਤਰ ਹੋਵੇ ਉਹਨੂੰ ਕਿਹੜੀ ਕੁ ਗੱਲ ਦੇ ਕੇ ਵੀ ਯਾਰ ਉਹ ਬਾਜੀ 'ਚ ਬੰਦੇ ਦਾ ਕਈ ਵਾਰ ਹੁੰਦਾ ਨਾ ਵੀ ਠੀਕ ਠੀਕ ਬਾਜੀਆਂ ਜਿਵੇਂ ਹੁਣ ਕਿਤੇ 15 20 ਛੱਡੇ ਹੋਏ ਆ ਜਾਂ 20 ਵੀ ਉੱਥੇ ਉਹ ਜਿੱਤ ਸਕਦਾ ਆ, ਕਿਹੜੀ ਗੱਲ ਕਰਕੇ ਕਬੂਤਰ ਜਿੱਤ ਸਕਦਾ?
ਇਹ ਗੇਮ ਤਾਂ ਨਾ ਇੱਕ ਬਦਾਮਾਂ ਦੇ ਤੇ ਟੈਂਪਰੇਚਰ 'ਤੇ ਖੜ੍ਹੀ ਆ।
ਹੂੰ।
ਜਿਹੜੇ ਬੰਦੇ ਨੂੰ ਇਹ ਚੀਜ਼ ਦੀ ਨੌਲੇਜ ਆ ਵੀ ਇੰਨਾ ਟੈਂਪਰੇਚਰ ਆ ਲਾ ਲਓ ਵੀ, ਜਾਂ ਵੀ ਅੱਜ 42 ਆ 43 ਆ, ਉਹ ਬਦਾਮਾਂ ਦੀ ਐਡਜਸਟਮੈਂਟ ਜੇ ਉਹਦੇ ਦਿਮਾਗ 'ਚ ਹੈਗੀ ਆ, ਉਹ ਜਿੱਤ ਸਕਦਾ।
ਠੀਕ ਹੈ। ਹੂੰ। ਠੀਕ ਹੈ।
ਅਤੇ ਘਰੇ ਵੀ ਜਿਵੇਂ ਉਹਨੂੰ ਨੌਲੇਜ ਹੋਣੀ ਚਾਹੀਦੀ ਆ ਵੀ ਮੈਂ ਕਿਵੇਂ ਸਾਂਭਣਾ।
ਜੇ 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 ਇੱਕ ਹੁਣ ਜਿਵੇਂ ਤਾਪਮਾਨ ਦੀ ਗੱਲ ਚੱਲੀ, ਜੇ ਟੈਂਪਰੇਚਰ ਹੋਵੇ ਹਾਈ, ਮੰਨ ਲਓ 45 45 ਦੇ ਆਪਾਂ ਚੈੱਕ ਕਰ ਲੈਂਦੇ, ਹੁਣ ਤਾਂ ਖੈਰ ਦੌਰ 'ਚ ਪਤਾ ਹੀ ਲੱਗ ਜਾਂਦਾ ਗਾ ਵੀ ਕੱਲ੍ਹ ਨੂੰ ਕਿੰਨਾ ਕੁ ਹੋਊਗਾ, ਵੀ ਮੰਨ ਲਾ 45, ਫਿਰ ਬਈ ਉਦੋਂ ਇੱਕ ਦਿਨ ਪਹਿਲਾਂ ਜਿਹੜੇ ਬਦਾਮ ਦੇਣੇ ਆ ਉਹ ਕਿੰਨੇ ਕੁ ਦੇਣੇ ਚਾਹੀਦੇ?
ਹੂੰ। ਹੂੰ। ਹਾਂ ਹਾਂ ਹਾਂ। ਹੂੰ। ਬਾਈ ਉਹਦੇ ਵਿੱਚ ਤਾਂ ਇਉਂ ਆ, ਕੋਈ 7 ਹੀ ਦਿੰਦਾ ਟੈਂਪਰੇਚਰ ਦੇ ਹਿਸਾਬ ਨਾਲ ਹੈ ਨਾ, ਕੋਈ 10 ਵੀ ਦੇ ਦਿੰਦਾ, ਕੋਈ 12 ਵੀ ਦੇ ਦਿੰਦਾ।
ਹੂੰ, ਟੈਂਪਰੇਚਰ ਦੇ ਹਿਸਾਬ ਨਾਲ। ਠੀਕ ਆ। ਠੀਕ ਹੈ।
ਠੀਕ ਆ, ਉਹ ਅੱਡੋ ਅੱਡੀ ਕਬੂਤਰ 'ਤੇ ਆਪਣੇ ਡਿਪੈਂਡ ਕਰਦਾ ਵੀ ਇਹ ਖੁਰਾਕ ਕਿੰਨੀ ਲੈ ਕੇ ਅਤੇ ਸਵੇਰ ਨੂੰ ਕਿੰਨੀ ਹਾਜ਼ਮ ਕਰਦਾ। ਉਹਦੇ ਵਿੱਚ ਤਾਂ ਇਉਂ ਹੈ ਨਹੀਂ ਗਾ ਵੀ ਕੋਈ ਲਕੋ ਵਾਲਾ, ਉਹ ਤਾਂ ਆਪਦੇ ਕਬੂਤਰ ਨੇ ਤੁਹਾਨੂੰ ਦੱਸਣਾ।
ਹੂੰ।
ਜਿਹੜਾ ਬੰਦਾ ਕਬੂਤਰ ਨੂੰ ਦੇਖਦਾ ਉਡਾਉਂਦਾ, ਉਹਨੂੰ ਪਤਾ ਵੀ ਮੇਰਾ ਕਬੂਤਰ ਅੱਜ ਘਰੇ ਇੰਨੀ ਖੁਰਾਕ 'ਤੇ ਉੱਡਦਾ ਅਤੇ ਮੈਂ ਇਹਨੂੰ ਅੱਜ ਸਾਂਭਣ ਤੋਂ ਇੱਕ ਦਿਨ, ਜਿਹੜਾ ਆਪਾਂ ਊਂ ਬਦਾਮ ਦਿੰਦੇ ਸਾਂਭਣ ਤੋਂ ਵੀ ਇੱਕ ਦਿਨ ਪਹਿਲਾਂ, ਅਤੇ ਉਹਦੇ ਵਿੱਚ ਉਹਨੂੰ ਆਪਦਾ ਹੀ ਪਤਾ ਲੱਗ ਵੀ ਅੱਜ ਮੈਂ 10 ਦੇਣੇ ਇਹਨੂੰ ਅਤੇ ਕੱਲ੍ਹ ਨੂੰ ਮੈਂ ਇਹਨੂੰ ਕਿੰਨਿਆਂ 'ਤੇ ਰੱਖਣਾ ਵਾ ਅਤੇ ਫਿਰ ਮੈਂ ਪਰਸੋਂ ਨੂੰ ਬਾਜੀ 'ਤੇ ਛੱਡਣਾ, ਯਾਨੀ ਇੱਦਾਂ ਵਾ।
ਹੂੰ। ਹੂੰ। ਠੀਕ ਹੈ। ਇੱਕ ਜਿਵੇਂ ਹੁਣ ਖੇਡ ਦੀ ਗੱਲ ਚੱਲ ਪਈ ਆਪਣੀ, ਵੀ ਜਿਹੜੀ ਖੇਡ ਹੁੰਦੀ ਆ ਆਪਾਂ ਆਪਦੇ ਵੱਲੋਂ ਖੇਡ ਪੂਰੀ ਲਾਉਣੇ ਆ ਵਧੀਆ, ਉਧਰੋਂ ਖੇਡ ਵੀ ਸਹੀ ਲੱਗ ਗਈ, ਕਬੂਤਰ ਆਪਣਾ ਚੰਗਾ ਕੈੜਾ ਗਾ, ਪਰ ਮੌਕੇ ਤੇ ਤਾਪ ਜਿਹੜਾ ਟੈਂਪਰੇਚਰ ਆ ਹੋ ਗਿਆ ਘੱਟ, ਹੈ ਨਾ, ਜਾਂ ਕਈ ਵਾਰ ਔਰਸਰ ਹੋ ਗਈ, ਕਬੂਤਰ ਆਪਣਾ ਬੈਠ ਗਿਆ, ਤਾਂ ਯਾਰ ਕਈ ਵਾਰ ਕਹਿ ਦਿੰਦੇ ਆ ਵੀ ਯਾਰ ਅੱਜ ਟੈਂਪਰੇਚਰ ਠੰਡਾ ਹੋ ਗਿਆ ਤਾਂ ਬਹਿ ਗਿਆ।
ਹੂੰ। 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 ਹੂੰ।
ਇਹ ਗੱਲ ਸੱਚੀ ਹੁੰਦੀ ਆ ਤਾਂ ਹੀ ਬੈਠਦਾ ਜਾਂ ਮਨ ਨੂੰ ਦਿਲਾਸਾ ਜੀ ਦਿੰਦੇ ਹੁੰਦੇ ਆ ਉਦੋਂ?
ਇਹ ਵੀਰੇ ਇਉਂ ਆ, ਜੇ ਤਾਂ ਮੰਨ ਲਓ ਠੰਡ ਹੋ ਗਈ, ਜਿਹੜਾ ਘੱਟ ਰੱਖਿਆ ਬਦਾਮਾਂ 'ਤੇ ਉਹ ਹੋ ਜਾਂਦਾ, ਵਿੱਚ ਘੱਟ ਵਾਲੇ ਵੀ ਉੱਡ ਜਾਂਦੇ ਆ।
ਹੂੰ। ਹੂੰ।
ਕੋਈ ਇਹੋ ਜਿਹੀ ਨਹੀਂ ਗੱਲ ਵੀ ਹੁਣ ਦੋ ਗਰਮੀ ਦੇ ਵਿੱਚ 2 ਦੇ ਤੇ ਜਾਂ 2.5 ਦੇ ਤੇ ਉੱਡ ਵੀ ਜਾਂਦੇ ਆ, ਉਹ ਵੀ ਉੱਡ ਜਾਂਦੇ ਆ।
ਹੂੰ। ਹੂੰ। ਹੂੰ।
ਬਾਕੀ ਡਿਪੈਂਡ ਤਾਂ ਇਹ ਆ ਨਾ ਵੀ ਨਸਲ 'ਤੇ ਵੀ ਕਰਦਾ ਨਾ ਵੀ ਮੈਂ ਭੁੱਖੇ ਨੇ ਜ਼ੋਰ ਲਾਉਣਾ ਜਾਂ ਰੱਜੇ ਹੋਏ ਨੇ ਲਾਉਣਾ।
ਹੂੰ।
ਜੇ ਮੈਂ ਤਾਂ ਇਉਂ ਹੀ ਕਹੂੰਗਾ ਵੀ ਜਿੱਥੇ ਕਬੂਤਰ ਆਪਾਂ ਸਵੇਰੇ ਰੱਖਤਾ, ਉਦੋਂ ਬਾਅਦ ਛੇੜੋ ਨਾ ਉਹਨੂੰ।
ਹਾਂ। ਅੱਛਾ।
ਜੇ ਛੇੜਤਾ ਤੁਸੀਂ, ਹਾਂ, ਜੇ ਮੰਨ ਲਓ ਆਪਾਂ ਬਦਾਮ ਦੇ ਤੇ ਯਾਰ ਇਹਨੂੰ ਦੋ ਦੇ ਤੇ ਵੀ ਫਿਰ ਉਹ ਛੇੜੋ ਨਾ, ਵੀ ਫਿਰ ਮਨ ਖੜਾ ਲਓ ਆਪਦਾ ਵੀ ਦੋ ਆ ਤਾਂ ਦੋ ਹੀ ਆ।
ਵੀ ਕਈ ਵਾਰ ਵਿੱਚ ਛੇੜੀ। ਹਾਂ। ਹੂੰ। ਦੋ ਬਹੁਤ ਆ।
ਹਾਂ, ਡੁੱਡੂਗਾ ਫਿਰ, ਯਕੀਨ ਵੀ ਰੱਖੋ ਉਹਦੇ ਤੇ।
ਹੂੰ ਹੂੰ।
ਜਦੋਂ ਫਿਰ ਛੇੜਤਾ ਤੁਸੀਂ, ਫਿਰ ਤਾਂ ਤੁਸੀਂ ਮੰਨ ਲਓ 80% ਤਾਂ ਪਹਿਲਾਂ ਹੀ ਹਾਰ ਗਏ।
ਨਹੀਂ, ਮਤਲਬ ਕਈ ਵਾਰ ਮੇਰਾ ਸਵਾਲ ਮਤਲਬ ਤੁਹਾਨੂੰ ਇਹ ਆ ਵੀ ਜੇ ਕੋਈ ਵਾਰ ਕੋਈ ਪੂਰਾ ਚੰਗਾ ਕਬੂਤਰ ਆ, ਛੱਡਤਾ ਤੇ ਉਹ ਪਹਿਲਾਂ ਹੀ ਬਹਿ ਗਿਆ, ਜਦੋਂ ਇੰਨੀ ਆਸ ਵੀ ਨਹੀਂ ਸੋਚੀ ਹੁੰਦੀ, ਕਈ ਵਾਰ 12 ਬੂਰਾਂ ਵਜੇ 1 ਵਜੇ ਬਹਿ ਜਾਂਦੇ ਆ, ਕਰ ਜਾਂਦੇ ਆ ਕੰਮ ਪੁੱਠਾ, ਤਾਂ ਯਾਰ ਉਦੋਂ ਕਹਿ ਦਿੰਦੇ ਆ ਵੀ ਯਾਰ ਵੀ ਟੈਂਪਰੇਚਰ ਠੰਡਾ ਹੋ ਗਿਆ, ਗੱਲ ਪੱਕੀ ਹੁੰਦੀ ਆ ਇਹ?
ਹੂੰ ਹੂੰ ਹਾਂ, ਉਦੋਂ ਤਾਂ ਬਾਈ ਨਹੀਂ ਨਹੀਂ, ਉਦੋਂ ਔਰ ਸੌਰ ਹੋ ਜਾਂਦੀ ਉਹਦੇ ਵਿੱਚ, ਪਾਣੀ ਵੀ ਰੋਕ ਜਾਂਦੇ ਆ ਕਈ ਵਾਰੀ ਕਬੂਤਰ, ਪਾਣੀ ਨਹੀਂ ਖਿੱਚਦੇ, ਕੰਮ ਪਾਣੀ ਤਪ ਜਾਂਦਾ।
ਹੂੰ। ਅੱਛਾ।
ਹਾਂ, ਹੋਰ ਤਾਂ ਉਹਦੇ ਵਿੱਚ ਕੋਈ ਵੱਡੀ ਹੈ ਨਹੀਂ ਗੀ, ਇੰਨੀ ਕੀ ਹੁੰਦਾ ਵੀ ਪਾਣੀ ਨਾ ਰੋਕੇ ਕਬੂਤਰ।
ਠੀਕ ਹੈ, ਠੀਕ ਹੈ।
ਗਰਮੀ ਦੇ ਵਿੱਚ ਜਦੋਂ ਬਾਹਲਾ ਪਾਣੀ ਦੇ ਦਿੰਦੇ ਆ ਨਾ, ਉਦੋਂ ਵੀ ਹੁੰਦਾ।
ਹੂੰ
ਬਾਕੀ ਬਹੁਤ ਬੰਦੇ ਜ਼ਿਆਦਾ ਵੀ ਪਾਣੀ ਦਿੰਦੇ ਆ, ਅੱਡੋ ਅੱਡੀ ਹੋਈ ਆ ਸਿਸਟਮ, ਕਬੂਤਰ ਦੇ ਹਿਸਾਬ ਨਾਲ ਹੀ ਆ।
ਹੂੰ। ਅੱਛਾ।
ਜੇ ਮੰਨ ਲਓ ਵੀ ਪਾਣੀ ਵੱਧ ਵੀ ਦੇਤਾ ਉਹਨੇ, ਗਰਮੀ ਦੇ ਵਿੱਚ ਰੋਕਣਾ ਵੀ ਆ, ਕਈ ਖਿੱਚ ਵੀ ਲੈਂਦੇ ਆ। ਬਸ ਉਹ ਜੇ ਪਾਣੀ ਰੋਕ ਗਏ ਤਾਂ ਉਹਨੇ ਫਿਰ ਬੈਠਣਾ ਤਪ ਗਿਆ ਪਾਣੀ ਤਾਂ ਫਿਰ ਬੈਠੂਗਾ ਹੀ।
ਠੀਕ ਹੈ, ਠੀਕ ਹੈ। ਇੱਕ ਜਿਵੇਂ ਜਿਹੜੇ ਦੂਸਰਾ ਜਾਂ ਤੀਸਰਾ ਹੁੰਦੀਆਂ ਆ, ਦੂਸਰ ਤੀਸਰ ਦੇ ਵਿੱਚ ਤਾਂ ਮੱਖਣੀ ਦਾ ਵੀ ਰੋਲ ਰਹਿੰਦਾ ਗਾ ਥੋੜ੍ਹਾ ਬਹੁਤਾ, ਕਹਿੰਦੇ ਦਿੰਦੇ ਆ ਕਬੂਤਰਾਂ ਨੂੰ, ਬੱਚਿਆਂ ਨੂੰ, ਮਤਲਬ ਦੂਜੇ ਦਿਨ ਉਹਦਾ ਕਿੰਨਾ ਕੁ ਫਰਕ ਪੈ ਜਾਂਦਾ ਗਾ?
ਮੱਖਣੀ ਦਾ ਤਾਂ ਵੀਰੇ ਇਉਂ ਆ, ਮੱਖਣੀ ਦਾ ਸਿਰਫ ਇਉਂ ਆ ਵੀ ਗਲੱਸੇ ਨਾ ਕਬੂਤਰ, ਕਿਉਂਕਿ ਉਹਨੂੰ ਦਿੱਤਾ ਹੁੰਦਾ ਸਾਰਾ ਕੁਛ, ਬਦਾਮ ਬਦੂਮ ਦਿੱਤੇ ਆ, ਬਸ ਇੱਕ ਤਰ੍ਹਾਂ ਦਾ ਮੂੰਹ ਉਹਦਾ ਮੀਚਿਆ ਰਹਿੰਦਾ।
ਹੂੰ ਹੂੰ ਹੂੰ। ਇੱਕ ਬਿੱਠ ਦਾ ਵੀ ਕਹਿੰਦੇ ਫਰਕ
ਬੈਠ, ਹਾਂ ਬੈਠ ਲਾ ਲਓ ਵੀ ਬੈਠ ਤੇ ਉਹਦਾ ਅੰਦਰ ਸਰਕਲ ਚੱਲਦਾ ਰਹਿੰਦਾ ਮੱਖਣੀ ਨਾਲ, ਕਿਉਂਕਿ ਧੰਦਿਆਈ ਹੁੰਦੀ ਹੈ ਇਹ ਚੀਜ਼।
ਚੱਲਦਾ ਰਹਿੰਦਾ ਗਾ। ਹਾਂ। ਥੱਲੇ ਹੀ ਹੋਇਆ ਤਰੇਉਤੀ ਜੀ ਕਹਿੰਦੇ ਜਿਵੇਂ।
ਹਾਂ, ਤੇ ਇੱਕ ਬਸ ਕਬੂਤਰ ਛੇਤੀ ਮੂੰਹ ਨਹੀਂ ਖੋਲਦਾ, ਗਲੱਸਿਆ ਨਹੀਂ ਜਾਂਦਾ ਉਹ ਤੋਂ, ਮਤਲਬ ਵੀ ਅੰਦਰੋਂ ਪੇਟ ਦੇ ਵਿੱਚੋਂ ਉਹਨੂੰ ਬਾਹਰ ਨੂੰ ਗਲੱਸਿਆ ਨਹੀਂ ਜਾਂਦਾ ਤਾਂ ਬਸ।
ਠੀਕ ਹੈ, ਠੀਕ ਹੈ। ਤੇ ਅੱਜ ਹੁਣ ਜਿਹੜਾ ਖੜਾ ਗਾ, ਲੱਗਦਾ ਵੀ ਕੰਮ ਕਰ ਦੂਗਾ?
ਦੇਖੋ ਪ੍ਰਮਾਤਮਾ ਨੂੰ ਪਤਾ ਵੀਰੇ ਯਾਰ, ਆਪਾਂ ਕੌਣ ਹੁੰਦੇ ਆ।
ਹੂੰ। ਨਹੀਂ, ਕਬੂਤਰ ਨੂੰ ਦੇਖ ਕੇ ਐਂ ਹੋ ਤਾਂ ਜਾਂਦਾ ਵੀ ਚੱਲ ਹਾਲੇ ਤਾਂ ਸਹੀ ਖੜਾ ਗਾ।
ਆਸ ਤਾਂ ਸਾਰਿਆਂ ਨੂੰ ਹੀ ਹੁੰਦੀ ਆ ਵੀ ਹੁਣ ਸਾਨੂੰ ਵੀ ਆਸ ਆ ਵੀ ਹਨਾ ਵੀ ਸੱਤ ਦਾ ਟਾਈਮ ਕਰੇ।
ਹੂੰ।
ਬਾਕੀ ਦੇਖੋ ਹੁਣ ਸਵੇਰੇ ਫੜ ਕੇ ਛੱਡਿਆ ਹੋਇਆ ਵੀ, ਬਾਕੀ ਹੁਣ ਮਿਹਨਤ ਤੇ ਰੱਬ ਨੂੰ ਪਤਾ ਹਨਾ, ਪ੍ਰਮਾਤਮਾ ਨੂੰ ਪਤਾ ਹਨਾ, ਮੂਹਰੇ ਫਿਊਚਰ ਦਾ ਤਾਂ ਆਪਾਂ ਨੂੰ ਹਨਾ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਹੁੰਦਾ ਹਨਾ ਕੀ ਕਰਨਾ, ਉਹ ਨਹੀਂ ਪਤਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਉਹ ਤਾਂ ਉਹ ਪਰਮਾਤਮਾ ਨੂੰ ਹੀ ਪਤਾ ਹੈਗਾ ਹਨਾ।
ਹਾਂ, ਸਾਡੀ ਤਾਂ ਪੂਰੀ ਜ਼ੋਰ ਆਸ ਆ ਵੀ ਵਿੱਚ ਜਾਵੇ ਹਨਾ, ਵੀ ਜਿੱਤ ਕੇ ਘਰ ਨੂੰ ਜਾਈਏ।
ਠੀਕ ਹੈ।
ਹਾਂ
ਤੇ ਇੱਕ ਮੈਂ ਮਾਫੀ ਮੰਗਦਾ ਪਹਿਲਾਂ ਭਰਾ ਤੋਂ, ਸ਼ੁਰੂ ਦੇ ਵਿੱਚ ਇੰਟਰੋਡਕਸ਼ਨ ਕਰੀ ਨਹੀਂ ਗਈ, ਉਹ ਵੀ ਮੈਂ ਕਰ ਲਾਂ, ਕਿਤੇ ਬਾਈ ਗੁੱਸਾ ਮੰਨ ਜੇ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਭਰਾ ਜੀ ਕੀ ਸ਼ੁਭ ਨਾਮ ਆ?
ਜਸਵੀਰ ਸਿੰਘ।
ਜਸਵੀਰ ਸਿੰਘ।
ਉਹ ਜੱਗੀ ਕਹਿੰਦੇ ਬੁਰਜ ਹਰੀ।
ਕਿਹੜਾ ਪਿੰਡ ਆ ਬਾਈ ਆਪਣਾ? ਬੁਰਜ ਹਰੀ। ਆਪਾਂ ਵੀ ਕਬੂਤਰ ਛੱਡੇ ਤੇ ਅੱਜ ਕਿੰਨੇ ਛੱਡੇ ਤੇ?
ਅੱਜ ਛੱਡਿਆ ਹੋਇਆ। ਇੱਕ ਛੱਡਿਆ।
ਖੜਾ ਹੈ ਕਿ ਨਾ ਫਿਰਦਾ ਹਲੇ?
ਹਾਂ, ਫਿਰਦਾ।
ਕੀ ਲੱਗਦਾ?
ਉਹਦਾ ਮੌਕਾ ਹੀ ਦੱਸੂਗਾ।
ਮੌਕੇ ਦੱਸੂ। ਨਹੀਂ ਫੇਰ ਵੀ ਕਬੂਤਰ ਮਤਲਬ ਲੱਗਦਾ ਵੀ ਹਾਂ ਯਾਰ ਸਹੀ ਆ ਹਲੇ ਤੱਕ ਤਾਂ।
ਹਾਂ, ਸਹੀ ਹੈ ਹੁਣ ਤੱਕ।
ਇੱਕ ਹੁੰਦਾ ਨਾ ਵੀ ਡੇਗੂ ਡੇਗੂ ਕਰਦਾ, ਇੱਕ ਹੁੰਦਾ ਸਹੀ ਖੜਾ ਹੈਗਾ ਵੀ ਹਾਲ ਦੀ ਘੜੀ ਤਾਂ ਸਹੀ ਹੋਊ, ਹਾਲ ਦੀ ਘੜੀ ਤਾਂ ਸਹੀ ਹੈ।
ਨਾ, ਸਹੀ ਹੈ, ਸਹੀ ਹੈ ਪੂਰਾ। ਆਪਦੀ ਵਾਰੀ ਸਹੀ ਹੈ ਪੂਰਾ। ਹਾਂਜੀ।
ਚਲੋ ਪਰਮਾਤਮਾ ਕਰੇ ਆ ਜੇ ਲੋਟ ਕੰਮ ਸੂਤ ਆ ਜੇ, ਹੈਨਾ।
ਹਾਂ, ਸਹੀ ਹੈ ਬਾਈ।
ਠੀਕ ਹੈ। ਭਰਾ ਇਹ ਦੱਸੋ ਵੀ ਜਿਵੇਂ ਹੁਣ ਜਿਹੜਾ ਪਿਛਲਾ ਸੀਜ਼ਨ ਲੰਘ ਕੇ ਹਟਿਆ, ਚਲੋ ਆ ਦੂਸਰਾ ਦਾ ਹੁਣ ਸ਼ੁਰੂ ਹੋਇਆਗਾ, ਜਿਹੜਾ ਪਿਛਲਾ ਸੀਜ਼ਨ ਲੰਘ ਕੇ ਹਟ ਗਿਆ ਗਰਮੀ ਵਾਲਾ, ਵੀ ਉਹਦੇ ਵਿੱਚ ਕਿੰਨੀਆਂ ਕੁ ਬਾਜ਼ੀਆਂ ਪਰਮਾਤਮਾ ਦੀ ਕਿਰਪਾ ਨਾਲ ਝੋਲੀ ਪੈ ਗਈਆਂ, ਕਿੰਨੀਆਂ ਛੱਡੀਆਂ ਤੇ ਕਿੰਨੀਆਂ ਜਾਣੀ ਕਿ ਜਿੱਤ ਮਿਲ ਗਈ ਕਿੰਨੀਆਂ 'ਚ?
ਹਾਂ, ਗਰਮੀ ਵਾਲੇ। ਹਾਂ, ਐਂਕੀ ਬਾਈ ਅਸੀਂ 12 ਕੁ ਬਾਜ਼ੀਆਂ 13 ਹੀ ਛੱਡੀਆਂ ਨੇ।
ਠੀਕ ਹੈ।
ਮੇਰੇ ਨਾ ਕਬੂਤਰ ਐਂਕੀ ਭੱਜੇ ਵਾਲੇ ਆ ਘਰੋਂ।
ਘਰੋਂ ਹੀ ਭੱਜ ਗਏ।
ਹਾਂ, 55 57 ਕਬੂਤਰ ਮੇਰੇ ਘਰੋਂ ਤੁਰ ਗਏ ਐਂਕੀ।
ਅੱਛਾ।
ਤੇ ਅਸੀਂ ਜਾਣੀ ਕਿ ਥੋੜ੍ਹੀਆਂ ਬਾਜ਼ੀਆਂ ਹੀ ਛੱਡੀਆਂ ਨੇ ਤੇ 12 13 ਛੱਡੀਆਂ ਨੇ, ਜਾਣੀ 8 6 7 ਕੇ ਹਿੱਸੇ ਹੀ ਲਏ।
ਹੂੰ। ਠੀਕ ਹੈ।
ਹਾਂ, ਵਧੀਆ ਬਾਜ਼ੀਆਂ ਛੱਡੀਆਂ ਸੀਗੀਆਂ।
ਨਹੀਂ, 55 ਜਿਹੜੇ ਤੂੰ ਦੱਸਿਆ ਬਾਈ ਵੀ 55 ਕਬੂਤਰ ਘਰੋਂ ਨਿਕਲ ਗਏ, ਉੱਡ ਗਿਆ, ਉਹ ਉਡਾਈਆਂ ਚ ਉਰਾਂ ਪਰਾਂ ਲੰਘ ਗਏ ਜਾਂ ਕਿਵੇਂ?
ਹਾਂ ਜੀ। ਡਾਈਆਂ ਡਾਈਆਂ 'ਚ ਹੀ ਚਲੇ ਗਏ ਘਰੋਂ, ਜਿਵੇਂ ਕਿਸੇ ਨੂੰ ਪਾਣੀ ਲਾਉਂਦੀ ਜਾਂ ਸੁੱਕਾ ਤੁਰ ਗਿਆ ਕਬੂਤਰ, ਇੱਦਾਂ ਚਲੇ।
ਜ਼ੋਰ ਜ਼ੂਰ ਮਾਰ ਕੇ ਦੂਜੇ ਪਿੰਡਾਂ ਪੁੰਡਾਂ ਚ ਲੰਘ ਗਏ।
ਹਾਂ, ਜ਼ੋਰ ਮਾਰ ਕੇ, ਹਾਂ ਹਾਂ, ਤੇ ਉੱਥੇ ਚਲੇ ਗਏ।
ਠੀਕ ਹੈ। ਠੀਕ ਹੈ।
ਹਾਂ।
ਤੇ ਇੱਕ ਬਈ ਹੁਣ ਮੇਰੇ ਬਾਜੀ ਤੋਂ ਗੱਲ ਯਾਦ ਆ ਗਈ ਵੀ ਯਾਰ ਤੁਸੀਂ ਤਾਂ ਬਾਜੀਆਂ ਤੇ ਜਾਂਦੇ ਹੀ ਰਹਿੰਦੇ ਹੋ, ਕਦੇ ਕਿਸ ਪਿੰਡ ਕਦੇ ਕਿਸ ਪਿੰਡ, ਤੇ ਯਾਰ ਕਦੇ ਹੋਇਆ ਵੀ ਕਿਤੇ ਜਿਹੜੀ ਮੈਨੇਜਮੈਂਟ ਕਮੇਟੀ ਹੁੰਦੀ ਆ ਉਹਨਾਂ ਨੇ ਨਿਰਪੱਖ ਜਾਂ ਨਾ ਕਰਿਆ ਹੋਵੇ, ਧੋਖਾ ਧੜੀ ਜੀ ਨਾਲ ਦੂਜੇ ਬੰਦੇ ਨੂੰ ਜਿੱਤਿਆ ਤਾਂ ਹੋਵੇ, ਹੋਇਆ ਕਦੇ ਧੋਖਾ ਧੜੀ ਕਦੇ, ਮਤਲਬ ਕੋਈ ਐਵੇਂ ਦੀ ਗੱਲਬਾਤ?
ਨਹੀਂ ਯਾਰ, ਹੁਣ ਤਾਂ ਵੀਰੇ ਬਾਜ਼ੀਆਂ ਵਧੀਆ ਹੁੰਦੀਆਂ ਯਾਰ।
ਹੁਣ ਤਾਂ ਮਤਲਬ ਸਾਫ਼ ਸੁਥਰੀਆਂ ਹੋਣ ਲੱਗ ਗਈਆਂ।
ਹਾਂ, ਨਹੀਂ ਸਾਰੇ ਬਹੁਤ ਵਧੀਆ ਬਾਜ਼ੀਆਂ ਕਰਾਉਂਦੇ ਆ ਤੇ ਕਲੱਬ ਵਾਲੀਆਂ ਤਾਂ ਐਂਟਰੀ ਵਾਲੀਆਂ ਤੇ ਤਾਂ ਵੈਸੇ ਊਂ ਹੀ ਨਹੀਂ ਰੌਲਾ ਪੈਂਦਾ ਗਾ, ਮਾੜਾ ਮੋਟਾ ਕਿਤੇ ਰੌਲਾ ਪੈ ਵੀ ਜਾਂਦਾ।
ਹੂੰ। ਹੂੰ। ਠੀਕ ਹੈ।
ਵਧੀਆ ਨੇ ਹੁਣ ਕੋਈ ਯਾਰ ਇੰਨਾ ਨਹੀਂ ਰੌਲਾ ਪਾਉਂਦਾ ਗਾ ਹੁਣ, ਨਹੀਂ ਇਹੋ ਜਿਹੀ ਗੱਲ ਤਾਂ ਕਿਤੇ ਹੋਈ ਨਹੀਂ।
ਅੱਛਾ।
ਹਾਂ, ਕਿਤੇ ਕਬੂਤਰ ਕਿਤੇ ਮਾੜਾ ਮੋਟਾ ਕਿਤੇ ਟੱਚ ਮਾਰੇ ਨਾ ਮਾਰੇ, ਉੱਥੇ ਹੋ ਸਕਦਾ ਵੀ ਕਿਸੇ ਨੂੰ, ਜਿਵੇਂ ਹੁਣ ਮੰਨ ਲਓ ਟੱਚ ਮਾਰ ਗਿਆ, ਨਹੀਂ ਦੂਜੇ ਨੂੰ ਪਤਾ ਲੱਗਿਆ, ਉੱਥੇ ਮਾੜਾ ਮੋਟਾ ਰੌਲਾ ਪੈ ਸਕਦਾ।
ਉੱਥੇ ਹੋ ਜਾਂਦਾ ਆ। ਹੂੰ।
ਹੁਣ ਤਾਂ ਜਾਣੀ ਕਲੀਅਰ, ਕਿਉਂਕਿ ਲਾਈਵ ਚੱਲਦੀਆਂ ਹੁੰਦੀਆਂ ਨੇ, ਕੈਮਰੇ ਤੇ ਕਬੂਤਰ ਬਹਿੰਦਾ ਵੀ ਦਿਖਾਉਂਦੇ ਆ, ਉੜਦਾ ਵੀ ਦਿਖਾ ਦਿੰਦੇ ਆ।
ਚੱਲਦੀਆਂ ਆ, ਹਾਂ। ਉੜਦਾ ਵੀ ਦਿਖਾ ਦਿੰਦੇ ਆ।
ਹਾਂ, ਰੌਲਾ ਪੈਂਦਾ ਹੀ ਨਹੀਂ ਬਾਈ ਹੁਣ।
ਕਦੇ ਬਈ ਮਤਲਬ ਇਹ ਗੱਲ ਪਿੱਛੇ ਰੌਲਾ ਪਿਆ ਵੀ ਯਾਰ ਜਦੋਂ ਸਾਂਝ ਕਰਦੇ ਆ ਸ਼ਾਮ ਨੂੰ, ਕਦੇ ਸਾਂਝ ਸੂੰਝ ਪਿੱਛੇ ਹੋਇਆ ਵੀ ਯਾਰ ਮੂਹਰਲਾ ਜਿੱਤ ਗਿਆ ਹੋਵੇ ਤੇ ਉਹ ਜਿੱਤਣ ਤੋਂ ਬਾਅਦ ਆਪਣੇ ਵਾਲੇ ਨੇ ਜਿੱਤ ਕੇ ਦਿੱਤਾ, ਉਹਦੇ ਵਾਲਾ ਬਹਿ ਗਿਆ ਹੋਵੇ, ਜਾਂ ਆਪਾਂ ਜਿੱਤ ਪਾ ਲਈ ਹੋਵੇ ਵੀ?
ਨਹੀਂ, ਸਾਂਝੀ ਹੁਣ ਤਾਂ ਵੀਰੇ ਸਾਂਝ ਜਦੋਂ ਸਾਂਝ ਹੋ ਜਾਂਦੀ ਹੈ ਨਾ, ਛੇਤੀ ਹੁੰਦੀ ਹੋਈ ਨਹੀਂ, ਕਿਉਂਕਿ ਕਾਪੀ ਤੇ ਵੀ ਆਪਣੇ ਸੱਦੇ ਹੁੰਦੇ ਆ ਸਾਰਿਆਂ ਦੇ ਕਲੱਬ ਦੇ ਵਿੱਚ, ਕਿਉਂਕਿ ਜਦੋਂ ਆਪਾਂ ਤਿੰਨ ਰਹਿ ਗਏ ਜਾਂ ਚਾਰ ਰਹਿ ਗਏ, ਉਦੋਂ ਲਿਖ ਲੈਂਦੇ ਆ ਜਦੀ, ਜਿਹੜਾ ਆਪਣਾ ਕਾਪੀ ਤੇ ਮੁੰਡਾ ਸੱਦਦੇ ਆ ਨਾ, ਉਹ ਲਿਖ ਲੈਂਦਾ ਵੀ ਇੰਨੇ ਬੰਦਿਆਂ ਦੀ ਫਲਾਣੇ ਫਲਾਣਿਆਂ ਦੀ ਸਾਂਝੀ ਹੋ ਗਈ, ਤੇ ਉਹ ਮੁੱਕਰ ਨਹੀਂ ਸਕਦਾ, ਕਿਉਂਕਿ ਲਾਈਵ ਦੇ ਵਿੱਚ ਆਪਾਂ ਹੁਣ ਜਦੋਂ ਖੜੇ ਆ ਤਾਂ ਲਾਈਵ ਵੀ ਬਣਦੀ ਹੈ ਨਾ, ਉਹਦੇ ਵਿੱਚ ਮੁੱਕਰ ਹੀ ਨਹੀਂ ਸਕਦੇ ਛੇਤੀ।
ਹੂੰ। ਹੂੰ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
ਹਾਂ।
ਨਹੀਂ ਨਹੀਂ, ਮਤਲਬ ਜਿਵੇਂ ਹੁਣ ਚਾਰ ਰਹਿ ਗਏ ਤੇ ਚਾਰ ਦੇ ਵਿੱਚ ਕਈ ਵਾਰ ਬੰਦਾ ਇਕੱਲਾ ਹੁੰਦਾ ਯਾਰ, ਅੜ ਜਾਂਦਾ ਵੀ ਮੈਂ ਨਹੀਂ ਸਾਂਝੀ ਕਰਦਾ ਯਾਰ, ਤੇ ਕਦੇ ਐਵੇਂ ਕੋਈ ਜਦੇ ਆਪਣੇ ਨਾਲ ਮਤਲਬ ਬਾਜੀ ਤੇ?
ਹੂੰ। ਹੂੰ। ਨਹੀਂ, ਉਹ ਤਾਂ ਯਾਰ ਇਉਂ ਹੁੰਦਾ, ਜਦੋਂ ਮੰਨ ਲਓ ਜਿਹਦਾ ਚੰਗਾ ਕਬੂਤਰ ਆ, ਸਹੀ ਖੜਾ, ਉਹ ਵੀਰੇ ਬਾਜੀ ਹੋਈ ਨਹੀਂ ਕਰਦਾ, ਕਿਉਂਕਿ ਤੁਸੀਂ ਜਿੰਨਾ ਮਰਜ਼ੀ ਰੌਲਾ ਪਾਈ ਚੱਲੋ, ਉਹਨੇ ਨਹੀਂ ਬਾਜੀ ਕਰਨੀ।
ਹੂੰ, ਜਾਂ ਸਹੀ ਖੜਾ ਹੋਵੇ ਜਾਂ। ਹਾਂ। ਹਾਂ, ਬੰਦਾ ਕਬੂਤਰ ਦੀ ਮਿਹਨਤ ਨੂੰ ਵੀ ਨਹੀਂ ਖਰਾਬ ਕਰਦਾ।
ਕਿਉਂਕਿ ਅੱਜ ਮੰਨ ਲਓ, ਹਾਂ, ਉਹਦੇ ਵਿੱਚ ਕਿਸੇ ਨੂੰ ਗੁੱਸਾ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਧੇ ਬੰਦੇ ਹੁੰਦੇ ਆ ਯਾਰ ਤੂੰ ਮੇਰੇ ਨਾਲ ਵੰਡੀ ਨਹੀਂ, ਕਿਉਂਕਿ ਵੀਰੇ ਮਿਹਨਤ ਵੀ ਬਹੁਤ ਆ। ਬਾਕੀ ਜਦੋਂ ਉਹਦਾ ਕਬੂਤਰ ਜਿੱਤਦਾ, ਉਹਨੂੰ ਜਿੱਤ ਲੈਣ ਦਿਓ, ਰੋਜ਼ ਤਾਂ ਬਾਜ਼ੀਆਂ ਨਹੀਂ ਮਿਲਣਾ।
ਹੂੰ। ਸਹੀ ਗੱਲ ਆ। ਹੂੰ, ਹਾਂ।
ਇਹਦੇ 'ਚ ਗੁੱਸਾ ਕਰਨ ਵਾਲੀ ਕੋਈ ਵੀ ਗੱਲ ਨਹੀਂ ਹੈਗੀ ਵੀ ਮੇਰੇ ਨਾਲ ਵੰਡਦਾ ਨਹੀਂ, ਨਹੀਂ ਵੰਡਦਾ ਨਹੀਂ ਕੋਈ ਨਾ।
ਠੀਕ ਹੈ।
ਮੰਨ ਲਓ ਨਾਮਾਂ ਤੇ ਹੁਣ ਤਾਂ ਵੀਰੇ ਇਉਂ ਹੀ ਕੰਮ ਚੱਲਦਾ ਵੀ ਨਾਮ ਹੁੰਦੇ ਆ ਪਹਿਲਾ, ਦੂਜਾ, ਤੀਜਾ, ਚੌਥਾ, ਉਹਦੇ ਵਿੱਚ ਵੰਡਣ ਵੰਡਾਉਣ ਵਾਲਾ ਕੰਮ ਹੀ ਨਹੀਂ ਰਹਿੰਦਾ।
ਹਾਂ
ਬੰਦੇ ਖੜੇ ਰਹਿੰਦੇ, ਆਪਦਾ ਆਪ ਹੀ ਨਿਰਣਾ ਹੋ ਜਾਂਦਾ ਵੀ ਪਹਿਲੇ ਤੇ ਰਹਿ ਗਿਆ ਦੂਜੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਇੱਕ ਗੱਲ ਹੋਰ ਵੀ ਆ ਯਾਰ, ਜਿਹੜੀ ਖੇਡ ਹੈ ਇਹ ਪਿਆਰ ਦੀ ਖੇਡ ਹੈ।
ਹਾਂ।
ਹੁਣ ਥੋੜਾ ਜਿਹਾ ਇਹਨੂੰ ਦੂਜੇ ਲੋਟਰ ਬੰਦੇ ਰੱਖਣ ਲੱਗ ਗਏ ਵੀ ਬਿਜ਼ਨਸ ਬਣਾਉਣ ਜਿਹੜੀ ਗੱਲ ਕਰਨ ਲੱਗ ਗਏ, ਥੋੜਾ ਜਿਹਾ ਵੀ ਪੈਸੇ ਦੀ ਖਿੱਚ ਵੱਧ ਪੈਣ ਲੱਗ ਗਈ, ਵੀ ਇਹਨੂੰ ਪਿਆਰ ਦੀ ਖੇਡ, ਇਹਨੂੰ ਪਿਆਰ ਵਾਂਗੂ ਹੀ ਰੱਖੋ।
ਹਾਂ। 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 ਹਾਂ, ਪਿਆਰ ਵਾਂਗੂ ਆ। ਬਾਕੀ ਆਉ ਮੈਂ ਵੀਰੇ ਹੁਣ ਬਿਜ਼ਨਸ ਵੀ ਆ, ਬਾਕੀ ਮਿਹਨਤ ਵੀ ਆ, ਇਹਦੇ 'ਚ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ ਹਨਾ।
ਆਉਂਦੀ ਆ ਬਾਈ, ਖਰਚਾ ਵਾਹਵਾ ਆਉਂਦਾ।
ਕਿਸੇ ਵੀ ਚੀਜ਼ ਦੇ ਵਿੱਚ ਖਰਚਾ ਵੀ ਆਉਂਦਾ ਉਹਦੇ ਦਾ, ਬਿਜ਼ਨਸ ਦੇ ਤੌਰ 'ਤੇ ਜਿਹੜਾ ਬਿਜ਼ਨਸ ਕਰੀ ਜਾਂਦਾ ਆਪਦੇ ਹਿਸਾਬ ਨਾਲ, ਸ਼ੌਂਕ ਵੀ ਆ।
ਹੂੰ।
ਪਰ ਹੁਣ ਇਉਂ ਆ, ਜੇ ਦੇਖਿਆ ਜਾਵੇ ਵੀ ਦੋਨੇ ਪ੍ਰਕਾਰ ਹੀ ਆ ਜੀ ਚੀਜ਼ਾਂ, ਸ਼ੌਂਕ ਵੀ ਹੋ ਜਾਂਦਾ ਨਾਲ ਦੀ ਨਾਲ, ਫਿਰ ਉਹਦੇ ਤੋਂ ਰੁਜ਼ਗਾਰ ਵੀ ਆ।
ਹੂੰ। ਆ ਬਾਕੀ ਇਹ ਵੀ ਆ ਵੀ ਹੁਣ ਬਈ ਜਿਹੜੇ ਬੰਦੇ ਨੇ ਰੱਖੀ ਇਕੱਲੇ ਕਬੂਤਰ ਹੋਏ ਆ, ਉਹਦੇ ਲਈ ਤਾਂ ਰੁਜ਼ਗਾਰ ਆ, ਉਹ ਇਕੱਲਾ ਸ਼ੌਂਕ ਨਹੀਂ ਕਹਿ ਸਕਦੇ, ਉਹਦੇ ਲਈ ਰੁਜ਼ਗਾਰ ਹੈ।
ਹੁਣ ਹਾਂ ਉਹਦਾ ਰੁਜ਼ਗਾਰ ਆ ਬਾਈ, ਉਹਦੇ ਲਈ ਤਾਂ ਰੁਜ਼ਗਾਰ ਆ ਬਾਈ ਉਹਦੇ ਲਈ। ਹਾਂ ਉਹਦੇ ਲਈ ਸ਼ੌਂਕ ਨਹੀਂ ਹੈਗਾ ਗਾ, ਉਹਦੇ ਲਈ ਤਾਂ ਬਾਈ ਉਹਦਾ ਪਰਿਵਾਰ ਚੱਲਦਾ।
ਹੂੰ, ਸਹੀ ਗੱਲ ਆ।
ਕਬੂਤਰਾਂ ਤੋਂ ਬਾਜੀ ਜਿੱਤ ਕੇ ਘਰੇ ਪੈਸੇ ਲੈ ਕੇ ਜਾਊ ਤਾਂ ਉਹਦਾ ਪਰਿਵਾਰ ਚੱਲਦਾ, ਖਰਚਾ ਚੱਕਦੇ ਆ ਉਹਦੇ ਲਈ ਤਾਂ ਵੀਰੇ ਸਾਰਾ ਕੁਛ ਹੀ ਆ।
ਚੱਲਦਾ ਖਰਚਾ ਚੱਕਦੇ ਆ ਉਹਦੇ ਕਬੂਤਰ। ਹੂੰ, ਠੀਕ ਹੈ। ਤਾਂ ਭਰਾਵੋ, ਵੀਰ ਨਾਲ ਗੱਲਾਂ ਬਾਤਾਂ ਕਰਨ ਨੂੰ ਮੈਂ ਹੋਰ ਵੀ ਕਰ ਸਕਦਾ ਸੀ, ਪਰ ਵੀਡੀਓ ਬਣ ਜਾਣੀ ਕਾਫੀ ਲੰਬੀ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਗੱਲਾਂ ਜਿੰਨੀਆਂ ਮੇਰੇ ਤੋਂ ਪੁੱਛੀਆਂ ਗਈਆਂ ਜਾਂ ਨਵੀਆਂ ਗੱਲਾਂ ਜਿਹੜੇ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ ਵੀਡੀਓ ਦੇਖ ਕੇ। ਇੱਕ ਬੇਨਤੀ ਇਹ ਹੈ ਵੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਆਪਦੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਨਵੇਂ ਬੰਦੇ ਰੱਖਦੇ ਆ ਕਬੂਤਰ, ਉਹਨਾਂ ਨੂੰ ਯਾਰ ਨਵੀਆਂ ਗੱਲਾਂ ਸਿੱਖਣ ਨੂੰ ਮਿਲ ਲੈਣ। ਕਈ ਵਾਰ ਨਾ ਬਈ ਇੱਕ ਇੱਕ ਗੱਲ, ਮੰਨ ਲਓ ਹੁਣ ਅੱਜ ਤੁਹਾਡੀ ਇੰਟਰਵਿਊ 'ਚ ਕੋਈ ਇੱਕ ਗੱਲ ਫੜ ਲਈ, ਇੱਕ ਦੀ ਦੂਜੇ 'ਚੋਂ ਪਤਾ ਲੱਗ ਗਈ, ਐਂ ਐਂ ਗੱਲਾਂ ਕਰਨ ਨਾਲ ਬੰਦੇ ਨੂੰ ਕੁਛ ਕੁ ਤਜਰਬਾ ਪਹਿਲਾਂ ਹੀ ਹੋ ਜਾਂਦਾ, ਕਿਵੇਂ ਰੱਖਣੇ ਆ, ਕਿਵੇਂ ਸਾਂਭਣੇ ਆ, ਕਿਹੜੀ ਬਿਮਾਰੀਆਂ ਤੋਂ ਬਚਾ ਸਕਦੇ ਆਂਗੇ, ਉਹ ਗੱਲਾਂ ਬਾਤਾਂ ਪਤਾ ਲੱਗ ਜਾਂਦੀਆਂ, ਕੀ ਮਾਖਣੀ ਦਾ ਰੋਲ ਆ, ਕੀ ਬਦਾਮਾਂ ਦਾ ਰੋਲ ਆ, ਸਾਰਾ ਤਕਰੀਬਨ ਪਤਾ ਲੱਗ ਜਾਂਦਾ ਜੇ ਸਮਝੇ ਬੰਦਾ।
ਹਾਂ ਜੀ। ਹੂੰ। ਹਾਂ ਕਬੂਤਰ ਨੂੰ ਸਮਝੋਗੇ ਵੀਰੇ, ਤੁਹਾਨੂੰ ਕਬੂਤਰ ਹੀ ਦੱਸੂਗਾ।
ਹੂੰ।
ਕਬੂਤਰ ਆਪਾਂ ਮੰਨ ਲਓ ਡਾਕਟਰ ਆ, ਆਪਾਂ ਹੁਣ ਵਿੱਚ ਕਹਿ ਦਿੰਦੇ ਹਾਂ ਮੇਰਾ ਆਹ ਦੁਖਦਾ, ਸਿੱਧਾ ਹੀ ਆਪਾਂ ਕਹਿ ਦਿੰਦੇ ਹਾਂ ਨਾ, ਡਾਕਟਰ ਵੀ ਦੇਖ ਕੇ ਦੱਸ ਹੀ ਦਿੰਦਾ ਵੀ ਆਹ ਪ੍ਰੋਬਲਮ ਦੀ ਆਪਾਂ ਨੂੰ ਦਵਾਈ ਮਿਲ ਜਾਂਦੀ ਆ।
ਹਾਂ, ਦੱਸ ਦਿੰਦਾ ਹੈ। ਸਹੀ ਗੱਲ ਆ,
ਕਬੂਤਰ ਨੂੰ ਵੀ ਪੜ੍ਹਨਾ ਪੈਂਦਾ ਰੱਟੇ, ਹਾਂ ਵਿੱਚ ਰਹਿ ਕੇ ਹੀ ਪਤਾ ਲੱਗਦਾ ਵੀ ਕੀ ਚੀਜ਼ ਆ।
ਸਹੀ ਗੱਲ ਆ, ਸਹੀ। ਵਿੱਚ ਰਹਿ ਕੇ ਪਤਾ ਲੱਗਦੀ ਹੈ ਗੱਲ। ਜੇ ਆਪਾਂ ਕਹੀਏ ਬਾਹਰ ਬਹਿ ਕੇ ਆਪਾਂ ਨੂੰ ਐਂ ਪਤਾ, ਐਦਾਂ ਨਹੀਂ ਪਤਾ ਲੱਗਣਾ, ਵਿੱਚ ਵੜ ਕੇ ਕਬੂਤਰਾਂ 'ਚ ਪਤਾ ਲੱਗੂਗਾ।
ਹਾਂ ਬਾਹਰ ਨੀ, ਹਾਂ ਵਿੱਚ ਵੜ ਕੇ ਹਾਂ ਰਹਿ ਕੇ ਪਤਾ ਲੱਗਦਾ ਵੀ ਹਾਂ ਕਬੂਤਰ ਮੇਰਾ ਬਿਮਾਰ ਆ ਜਾਂ ਨਹੀਂ ਬਿਮਾਰ ਹੈਗਾ, ਇਹ ਤੰਦਰੁਸਤ ਆ। ਜਦੋਂ ਵਿੱਚ ਵੜ ਕੇ ਆਪਾਂ ਨੂੰ ਕਬੂਤਰ ਰਾਹ ਦੇਣ ਲੱਗ ਜਾਂਦੇ ਆ ਆਪਦੇ ਆਪ, ਕੋਈ ਵੀ ਚੀਜ਼ ਆ।
ਠੀਕ ਹੈ। ਹੂੰ। ਤੇ ਭਰਾ, ਉਮੀਦ ਕਰੂੰਗਾ ਸਾਰੇ ਭਰਾਵਾਂ ਨੂੰ ਮਤਲਬ ਵੀਡੀਓ ਜਿਹੜੀ ਆ ਪਸੰਦ ਆਈ ਹੋਊਗੀ। ਗੱਲਾਂ ਬਾਤਾਂ ਹੋਰ ਵੀ ਕਰ ਸਕਦੀ, ਕਿਸੇ ਦਿਨ ਭਰਾ ਦੇ ਘਰ ਜਾਵਾਂਗੇ, ਤੁਹਾਨੂੰ ਬਾਈ ਦੇ ਵੱਡੇ ਜੋੜੇ ਜਿਹੜੇ ਨਵੇਂ 2023 ਵਾਲੀਆਂ ਬਾਜ਼ੀਆਂ ਵਾਸਤੇ ਬੱਚੇ ਤਿਆਰ ਹੋ ਰਹੇ ਨੇ, ਉਹ ਵੀ ਮੈਂ ਦਿਖਾਊਂਗਾ ਕਿਸੇ ਦਿਨ। ਵੀਰ ਦੇ ਘਰੇ ਖੁੱਡੇ ਤੁਹਾਨੂੰ ਮੈਂ ਦਿਖਾਊਂਗਾ। ਖੁੱਲ੍ਹਾ ਟਾਈਮ ਕੱਢ ਕੇ ਜਾਵਾਂਗੇ, ਚੰਗੀ ਬਹਿ ਕੇ ਵੀਡੀਓ ਬਣਾਵਾਂਗੇ ਵੀਰ ਦੇ ਘਰ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।